ਹਾਂ ਵੀਰ, ਕਿੰਨੇ ਕਿੱਲੇ ਜ਼ਮੀਨ ਆਪਣੀ?
4.5 ਕਿੱਲੇ ਜੀ।
4.5 ਕਿੱਲੇ।
ਹਾਂਜੀ, ਹਾਂਜੀ।
ਤੇ ਇਹ ਤੇ ਹੁਣ ਬਿਲਕੁਲ ਤਹਿਸ ਨਹਿਸ ਹੋ ਗਈ ਹੈ।
ਖਰਾਬ ਹੋ ਗਈ ਸਾਰੀ।
ਹੈਂ?
ਖਰਾਬ ਹੋ ਗਈ ਸਾਰੀ।
ਤੇ ਤੇਰੀ ਪੈਲੀ 'ਚ ਮੈਨੂੰ ਤਾਂ ਲੱਗਦਾ ਰੇਤ ਵੀ ਨਹੀਂ ਪਈ। ਆਪਣਾ ਸਰਕਾਰ ਨੇ ਕਹਿ ਤਾ, "ਜਿਸਕਾ ਖੇਤ ਉਸੀ ਕੀ ਰੇਤ", ਤੇਰੇ ਤੇ ਭੱਲ ਜੀ, ਚਿਕੜੀ ਜੀ ਆਪਾਂ ਵੇਖਦੇ।
ਆਹ ਪਾਣੀ ਕੱਲ੍ਹ ਹੀ ਲੱਥਾ ਇੱਥੋਂ, ਡਾਊਨ ਹੋਇਆ ਮਾੜਾ ਮੋਟਾ ਜਿਹਾ। ਤੇ ਉਹ ਵੀ ਪਾਣੀ ਥੋੜ੍ਹਾ ਹੀ ਚੱਲਣ ਡਿਆ, ਤੇ ਜੇ ਮਾੜਾ ਮੋਟਾ ਹੋਰ ਆਇਆ ਤੇ ਫਿਰ ਚੱਲ ਪੈਣਾ ਪਾਣੀ ਜਾਣੀ ਕਿ। ਹਾਂ, ਦਰਿਆ ਹੀ ਬਣ ਗਿਆ।
ਇਹ ਦਰਿਆ ਹੀ ਬਣ ਗਿਆ ਜੀ ਇਹਦਾ।
ਦਰਿਆ ਹੀ ਬਣ ਗਿਆ।
ਪਾਣੀ ਥੋੜ੍ਹਾ ਬਾਹਲਾ ਆ ਗਿਆ, ਅੱਜ ਹੀ ਡਾਊਨ ਹੋਇਆ ਕੱਲ੍ਹ ਦਾ। ਜੇ ਮੰਨ ਲਾ ਥੋੜ੍ਹਾ ਬਾਹਲਾ ਪਾਣੀ ਛੱਡਦਾ ਕੋਈ ਹੋਰ, 5-7 ਹਜ਼ਾਰ ਪਾਣੀ ਹੋਰ ਛੱਡਿਆ ਤੇ ਇੱਥੇ ਚੱਲ ਪੈਣਾ।
ਦਰਿਆ ਦੇ ਸਪੁਰਦ ਹੋ ਗਈ ਜ਼ਮੀਨ।
ਦਰਿਆ ਦੇ ਸਪੁਰਦ ਹੋ ਗਈ, ਕਿਉਂਕਿ ਜੇ ਮੰਨ ਕੇ
ਇਹਦਾ ਆਮਦਨ ਦਾ ਸਾਧਨ ਕੀ? ਇਹੋ ਹੀ ਪੈਲੀ ਸੀ, ਪੈਲੀ ਖਰਾਬ ਹੋ ਗਈ। ਕਹਿੰਦੇ ਪਰਿਵਾਰ ਦੇ ਜੀ, ਮਾਤਾ ਵੀ ਬੜੀ ਬਜ਼ੁਰਗ ਨੇ।
ਮਾਤਾ ਬਜ਼ੁਰਗ ਆ, ਇੱਕ ਛੋਟੀ ਇਹਦਾ ਭਰਾ ਦੀ ਡੈਥ ਹੋ ਗਈ, ਉਹਦੀ ਬੱਚੀ ਛੋਟੀ ਜੀ। ਅੱਛਾ। ਬਸ ਇਹੀ ਹੈਗਾ ਵਾ, ਤਿੰਨੇ ਜੀ ਨੇ ਤੇ ਕਮਾਈ ਦਾ 1 ਰੁਪਈਏ ਦਾ ਸਾਧਨ ਨਹੀਂ ਹੈਗਾ ਵੀ ਆਪਾਂ 1 ਰੁਪਈਏ ਪੈਲੀ ਤੋਂ ਬਿਨਾਂ ਵੀ ਕੋਈ ਵੀ ਨਹੀਂ। ਡੰਗਰ ਵੀ ਥੋੜ੍ਹੇ ਜਿਹੇ ਰੱਖੇ, ਪਰ ਡੰਗਰ ਵੀ ਰੱਖੇ ਕਰੂਗੀ, ਪੱਠਿਆਂ ਡੱਕਿਆਂ ਦਾ ਸਾਧਨ ਨਹੀਂ ਕੋਈ ਹੈਗਾ। ਪੱਠੇ ਕਿੱਥੋਂ ਵੱਢੂਗਾ ਤੇ ਕਿੱਥੋਂ ਪਾਊਗਾ, ਤੂੜੀ ਕਿੱਥੋਂ ਲਊ ਕੱਲ੍ਹ ਨੂੰ? ਡੰਗਰ ਵੀ ਪੰਜ ਸੱਤ ਜੇ ਰੱਖਦਾ,
ਕਣਕ ਬੀਜਦਾ,
ਜੇ ਪੰਜ ਸੱਤ ਡੰਗਰ ਰੱਖਦਾ, ਉਹਦੇ ਵਾਸਤੇ ਕੋਈ ਕਿੱਲਾ ਪੱਠੇ ਚਾਹੀਦੇ ਆ, ਕੋਈ ਤੂੜੀ ਚਾਹੀਦੀ ਆ, ਉਹ ਕਿੱਥੋਂ ਲਿਆਊਗਾ?
ਦਾ ਹੱਲ ਨਹਿਰੀਕਰਨ, ਜੇ ਨਹਿਰੀਕਰਨ ਕਰ ਦੇਣ, ਜੇ ਮੰਨ ਲਓ ਵਿੱਚ ਵੀ ਜ਼ਮੀਨ ਵੀਰ ਦੀ ਆਉਂਦੀ ਏ, ਤੇ ਜੇ ਅੱਜ ਆ ਪੁਲ ਵਾਲਿਆਂ ਨੇ ਕਰੋੜ ਰੁਪਈਆ ਦਿੱਤਾ, ਇਹਨੂੰ 50 ਲੱਖ ਵੀ ਦੇ ਦੇਣ।
ਉਹ ਤਾਂ ਫਿਰ ਹੱਲ ਹੋ ਸਕਦਾ ਨਾ ਕੋਈ, ਜੇ ਸਰਕਾਰ ਸੋਚੇ, ਨਹਿਰੀਕਰਨ ਹੀ ਹੱਲ ਹੋ ਸਕਦਾ ਵਾ।
ਹੱਲ।
ਬਾਕੀ ਜਿਹੜੀ ਆ ਦੋ, ਇੱਕ ਉਧਰ ਬੰਨ੍ਹ, ਇੱਕ ਇੱਧਰ ਬੰਨ੍ਹ, ਇਹ ਬੰਨ੍ਹ ਦੇ ਅੰਦਰ ਜਿਹੜੀ ਜ਼ਮੀਨ, ਇਹਨੂੰ ਜ਼ਮੀਨ ਨਹੀਂ ਹੁਣ ਗਿਣਿਆ ਜਾ ਸਕਦਾ, ਉਹ ਤਾਂ ਹੁਣ।
ਤੇ ਬਾਕੀ ਜਿਹੜੇ ਮੰਤਰੀ ਸੰਤਰੀ ਆ ਰਹੇ ਆ, ਉਹ ਲੋਕਾਂ ਦੇ ਦੁੱਖ ਵਾਸਤੇ ਥੋੜ੍ਹੀ ਆ ਰਹੇ ਆ। ਉਹ ਪਤਾ ਕੀ ਆਂਹਦੇ ਆ? ਸਾਡੀ ਸਰਕਾਰ ਬਣਾ ਦਿਓ। ਬਸ ਉਹ ਇੱਕ ਗੱਲ ਕਰ ਰਹੇ ਵੀ ਸਾਡੀ ਸਰਕਾਰ ਬਣਾ ਦਿਓ, ਬਸ ਤੁਹਾਨੂੰ ਉਹ ਦੇ ਦਾਂਗੇ। ਜੋ ਤੁਸੀਂ ਸਰਕਾਰ ਦੇ ਵਿੱਚ ਹੋ, ਤੁਸੀਂ ਦੱਸੋ ਲੋਕਾਂ ਨੂੰ ਕੀ ਦਿੱਤਾ ਸੀ?
ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ। ਹੁਣ ਆਹ ਵੇਖ ਲਓ ਤੁਸੀਂ, ਆਹ ਹਾਲਾਤ ਨੇ, ਆਹ ਜ਼ਮੀਨ ਨੂੰ ਵੇਖ ਕੇ ਇਹਨਾਂ ਦੀਆਂ ਭੁੱਬਾਂ ਨਿਕਲ ਰਹੀਆਂ। ਔਰ ਇਹਨਾਂ ਕੋਲ ਕੋਈ ਤੇਲ ਨਹੀਂ ਹੈ, ਕੋਈ ਇਹਨਾਂ ਕੋਲ 4x4 ਵੱਡੇ ਟਰੈਕਟਰ ਨਹੀਂ ਹੈ, ਆਹ ਬੋਰ ਕਰਾਉਣ ਜੋਗੇ ਪੈਸੇ ਨਹੀਂ ਹੈ, ਜ਼ਮੀਨ ਪੱਧਰ ਕਰਨ ਜੋਗਾ ਡੀਜ਼ਲ ਨਹੀਂ ਹੈ, ਖਾਦ ਬੀਜ ਨਹੀਂ। ਸੋ ਇਹਨਾਂ ਦੇ ਮੈਂ ਕਹਿੰਦਾ ਵੀ ਛੋਟੇ ਜ਼ਿਮੀਂਦਾਰਾਂ ਦੇ ਕਰਜ਼ੇ ਜਿਹੜੇ ਨੇ ਮਾਫ ਹੋਣੇ ਚਾਹੀਦੇ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਜਿੱਥੇ ਪਾਣੀ ਨੇ ਲੋਕਾਂ ਦਾ ਨੁਕਸਾਨ ਕੀਤਾ, ਲਹਿਣ ਤੋਂ ਬਾਅਦ ਅਸਲੀ ਨੁਕਸਾਨ ਦੇ ਮੰਜ਼ਰ ਦਾ ਪਤਾ ਲੱਗਾ। ਪਹਿਲਾਂ ਤੇ ਪਾਣੀ ਚੱਲਦਾ ਸੀ, ਲੋਕਾਂ ਨੂੰ ਇਉਂ ਲੱਗਾ ਵੀ ਮੇਰੀ ਫਸਲ ਹੀ ਬਰਬਾਦ ਹੋਈ ਏ, ਪਰ ਜਦੋਂ ਪਾਣੀ ਲੱਥਾ ਉਦੋਂ ਪਤਾ ਲੱਗਾ ਵੀ ਇਹ ਸਾਡੀਆਂ ਜ਼ਮੀਨਾਂ ਵੀ ਬਰਬਾਦ ਹੋ ਗਈਆਂ। ਅਸੀਂ ਜੀਰੇ ਹਲਕੇ ਦੇ ਨਿਜ਼ਾਮਦੀਨ ਪਿੰਡ ਦੇ ਵਿੱਚ ਖੜ੍ਹੇ ਹਾਂ ਤੇ ਸਰਦਾਰ ਕੁਲਬੀਰ ਸਿੰਘ ਜੀ, ਸਰਦਾਰ ਕੁਲਬੀਰ ਸਿੰਘ ਨਿਜ਼ਾਮਦੀਨ ਦੀ ਇਹ ਜ਼ਮੀਨ ਹੈ ਜਿਹੜੀ ਆਹ ਟੋਆ ਤੁਸੀਂ ਵੇਖ ਸਕਦੇ ਜੇ। ਸੋ ਦਰਮਿਆਨਾ ਜਿਹਾ ਕਿਸਾਨ ਏ, ਘਰ ਦੀ ਹਾਲਤ ਵੀ ਬੜੀ ਖਸਤਾ ਹੈ, ਕਿਉਂਕਿ ਆਪਾਂ ਵੇਖਦੇ 19 ਦੇ ਵਿੱਚ ਵੀ ਵੀਰ ਨੇ ਹੜ੍ਹਾਂ ਦੀ ਮਾਰ ਝੱਲੀ। 19 ਤੋਂ ਬਾਅਦ ਜੇ ਪੈਰਾਂ ਸਿਰ ਹੋਇਆ ਸੀ 24 ਤੱਕ, 23 ਦੇ ਵਿੱਚ ਫਿਰ ਹੜ੍ਹ ਆ ਗਏ। 24 ਦੇ ਵਿੱਚ ਆਪਣੀਆਂ ਜ਼ਮੀਨਾਂ ਹੀ ਪੱਧਰ ਕੀਤੀਆਂ ਤੇ ਕਹਿੰਦੇ ਵੀ ਹੁਣ 25 ਦੇ ਵਿੱਚ ਜ਼ਮੀਨ ਹੀ ਖਰਾਬ ਹੋ ਗਈ ਏ। ਆਹ ਵੇਖੋ, ਇਸ ਕੋਲ ਵੀਰ ਕੋਲ ਟਰੈਕਟਰ ਵੀ ਨਹੀਂ ਮੈਨੂੰ ਲੱਗਦਾ ਹੁਣ। ਸਾਰਾ ਆਪਾਂ ਜਾਣਨ ਦਾ ਯਤਨ ਕਰਦੇ ਹਾਂ, ਸਾਰੇ ਪਿੰਡ ਦੇ ਇਲਾਕੇ ਦੇ ਮੋਹਤਬਰ ਜਨ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀਰ, ਕਿੰਨੇ ਕਿੱਲੇ ਜ਼ਮੀਨ ਆਪਣੀ?
4.5 ਕਿੱਲੇ ਜੀ।
4.5 ਕਿੱਲੇ।
ਹਾਂਜੀ, ਹਾਂਜੀ।
ਤੇ ਇਹ ਤੇ ਹੁਣ ਬਿਲਕੁਲ ਤਹਿਸ ਨਹਿਸ ਹੋ ਗਈ ਹੈ।
ਖਰਾਬ ਹੋ ਗਈ ਸਾਰੀ ਜੀ, ਖਰਾਬ ਹੋ ਗਈ ਸਾਰੀ।
ਤੇ ਤੇਰੀ ਪੈਲੀ 'ਚ ਮੈਨੂੰ ਤੇ ਲੱਗਦਾ ਰੇਤ ਵੀ ਨਹੀਂ ਪਈ। ਆਪਣਾ ਸਰਕਾਰ ਨੇ ਕਹਿਤਾ, "ਜਿਸਕਾ ਖੇਤ ਉਸੀ ਕੀ ਰੇਤ", ਤੇਰੇ ਤੇ ਭੱਲ ਜੀ, ਚਿਕੜੀ ਜੀ, ਆਪਾਂ ਵੇਖਦੇ।
ਆਹ ਪਾਣੀ ਕੱਲ੍ਹ ਹੀ ਲੱਥਾ ਇੱਥੋਂ, ਡਾਊਨ ਹੋਇਆ ਮਾੜਾ ਮੋਟਾ ਜਿਹਾ, ਤੇ ਉਹ ਵੀ ਪਾਣੀ ਥੋੜਾ ਹੀ ਚੱਲਣ ਡਿਆ, ਤੇ ਜੇ ਮਾੜਾ ਮੋਟਾ ਹੋਰ ਆਇਆ ਤੇ ਫਿਰ ਚੱਲ ਪੈਣਾ ਪਾਣੀ ਜਾਣੀ ਕਿ। ਹਾਂ, ਦਰਿਆ ਹੀ ਬਣ ਗਿਆ।
ਇਹ ਦਰਿਆ ਹੀ ਬਣ ਗਿਆ ਜੀ ਇਹਦਾ।
ਦਰਿਆ ਹੀ ਬਣ ਗਿਆ।
ਪਾਣੀ ਥੋੜਾ ਬੜਾ ਆ ਗਿਆ, ਅੱਜ ਹੀ ਡਾਊਨ ਹੋਇਆ ਕੱਲ ਦਾ। ਜੇ ਮੰਨ ਲਾ ਥੋੜਾ ਬੜਾ ਪਾਣੀ ਛੱਡਦਾ ਕੋਈ ਹੋਰ, 5-7 ਹਜ਼ਾਰ ਪਾਣੀ ਹੋਰ ਛੱਡਿਆ ਤੇ ਇੱਥੇ ਚੱਲ ਪੈਣਾ, ਕਿਉਂਕਿ ਇਹ ਪੈਲੀ ਬਣਾਈ ਹੋਈ ਤੇ ਜੇ ਪਾਣੀ ਕੱਲ ਨੂੰ ਫੇਰ ਛੱਡਿਆ ਥੋੜਾ ਬੜਾ ਤੇ ਇਹ ਫੇਰ ਜ਼ਮੀਨ 'ਚ ਪਾਣੀ ਆ ਜਾਣਾ ਵਾ।
ਸਰਦਾਰ ਸਾਹਿਬ, ਆਪਾਂ ਵੇਖਦੇ 20,000 ਰੁਪਈਆ ਕਿੱਲਾ ਸਰਕਾਰ ਨੇ ਦਿੱਤਾ, ਉਹ ਫਸਲ ਦਾ। ਜਿਹੜੀਆਂ ਜ਼ਮੀਨਾਂ ਖਰਾਬ ਹੋਈਆਂ, ਜ਼ਮੀਨ ਖਰਾਬ ਹੋਈ ਦਾ ਮਿਲਣਾ ਚਾਹੀਦਾ। ਮੈਨੂੰ ਲੱਗਦਾ ਬੋਰ ਬਾਰ ਵੀ ਰੁੜ ਗਏ ਵੀਰ।
ਸਾਰਾ ਕੁਝ ਹੀ ਰੁੜ ਗਿਆ ਜੀ, ਨਾ ਕੋਈ ਬੋਰ, ਨਾ ਕੋਈ ਰੁੱਖ ਰਹਿ ਗਿਆ, ਬਸ ਸਾਰਾ ਤਹਿਸ ਨਹਿਸ ਹੀ ਹੋ ਗਿਆ, ਵੇਖਦੇ ਪਏ ਆਪਾਂ।
ਤੁਸੀਂ ਕਹਿ ਰਹੇ ਪਾਣੀ ਲੱਥਾ, ਇੱਥੇ ਜਦੋਂ ਪਾਣੀ ਚੱਲਦਾ ਸੀ, ਇੱਥੇ ਘੱਟੋ ਘੱਟ 10-10 ਫੁੱਟ 15 ਹੋਊਗਾ।
ਪਰਸੋਂ ਤੱਕ ਇੱਥੇ ਪਾਣੀ ਚੱਲਦਾ ਸੀ ਜੀ। ਹੁਣ ਇਹ ਕੱਲ ਦਾ ਥੋੜਾ ਡਾਊਨ ਹੋਇਆ ਤੇ ਅੱਜ ਆ ਇੰਨਾ ਕੁ ਦੇਖਦੇ ਆ ਵੀ ਇੱਥੋਂ ਤੱਕ ਪਾਣੀ ਚੱਲਦਾ ਸੀ। ਆ ਸਾਰਾ ਪਾਣੀ ਚੱਲਦਾ ਇੱਥੇ, ਮਤਲਬ 4-5 ਫੁੱਟ ਪਾਣੀ ਚੱਲਦਾ ਸੀ। ਜੇ ਥੋੜਾ ਬੜਾ ਪਾਣੀ ਵੀ ਹੋਰ ਛੱਡਿਆ ਨਾ, ਮੰਨ ਲਓ ਵੀ 10-15 ਹਜ਼ਾਰ ਪਾਣੀ ਵਧਾਉਂਦੇ ਆ, ਇੱਥੇ ਜ਼ਮੀਨ 'ਚ ਆ ਵੇਖ ਪਾਣੀ ਅਜੇ ਵੀ ਵਗਣ ਡਿਆ, ਦੇਖੋ ਥੋੜਾ ਥੋੜਾ।
ਇਹ ਦਰਿਆ ਦੇ ਸਪੁਰਦ ਹੋ ਗਈ ਜ਼ਮੀਨ।
ਦਰਿਆ ਦੇ ਸਪੁਰਦ ਹੋ ਗਈ, ਕਿਉਂਕਿ ਜੇ ਮੰਨ ਕੇ
ਇਹਦਾ ਆਮਦਨ ਦਾ ਸਾਧਨ ਕੀ? ਇਹੋ ਹੀ ਪੈਲੀ ਸੀ, ਪੈਲੀ ਖਰਾਬ ਹੋ ਗਈ। ਕਹਿੰਦੇ ਪਰਿਵਾਰ ਦੇ ਜੀ, ਮਾਤਾ ਵੀ ਬੜੀ ਬਜ਼ੁਰਗ ਨੇ।
ਮਾਤਾ ਬਜ਼ੁਰਗ ਆ, ਇੱਕ ਛੋਟੀ ਇਹਦਾ ਭਰਾ ਦੀ ਡੈਥ ਹੋ ਗਈ, ਉਹਦੀ ਬੱਚੀ ਛੋਟੀ ਜੀ।
ਅੱਛਾ।
ਬਸ ਇਹੀ ਹੈਗਾ ਵਾ, ਤਿੰਨੇ ਜੀ ਨੇ। ਤੇ ਕਮਾਈ ਦਾ 1 ਰੁਪਈਏ ਦਾ ਸਾਧਨ ਨਹੀਂ ਹੈਗਾ ਵੀ ਆਪਾਂ 1 ਰੁਪਈਏ ਪੈਲੀ ਤੋਂ ਬਿਨਾਂ ਵੀ ਕੋਈ ਵੀ ਨਹੀਂ। ਡੰਗਰ ਵੀ ਥੋੜੇ ਜਿਹੇ ਰੱਖੇ, ਪਰ ਡੰਗਰ ਵੀ ਰੱਖੇ ਕਰੂਗੀ, ਪੱਠਿਆਂ ਡੱਕਿਆਂ ਦਾ ਸਾਧਨ ਨਹੀਂ ਕੋਈ ਹੈਗਾ। ਪੱਠੇ ਕਿੱਥੋਂ ਵੱਢੂਗਾ ਤੇ ਕਿੱਥੋਂ ਪਾਊਗਾ, ਤੂੜੀ ਕਿੱਥੋਂ ਲਊ ਕੱਲ ਨੂੰ? ਡੰਗਰ ਵੀ ਪੰਜ ਸੱਤ ਜੇ ਰੱਖਦਾ,
ਕਣਕ ਬੀਜਦਾ, ਪੱਠੇ ਬੀਜ ਲੈਂਦਾ।
ਜੇ ਪੰਜ ਸੱਤ ਡੰਗਰ ਰੱਖਦਾ, ਉਹਦੇ ਵਾਸਤੇ ਕੋਈ ਕਿੱਲਾ ਪੱਠੇ ਚਾਹੀਦੇ ਆ, ਕੋਈ ਤੂੜੀ ਚਾਹੀਦੀ ਆ, ਉਹ ਕਿੱਥੋਂ ਲਿਆਊਗਾ? ਇਹ ਮਸਲਾ ਇਹ ਆ ਵੀ ਇਹ ਤਾਂ ਬਿਲਕੁਲ
ਸਾਡੇ ਸਮਾਜ ਸੇਵੀ ਜਿਹੜੇ ਆਪਾਂ ਵੇਖਦੇ ਆ, ਫਰਿਸ਼ਤੇ ਬਣ ਕੇ ਆਏ।
ਜਿਹੜਾ ਕੋਈ ਸਮਾਜ ਸੇਵੀ ਕੋਈ ਸੁਣਦਾ ਹੋਵੇ, ਇਸ ਵੀਰ ਦੀ ਵੀ ਬਾਂਹ ਫੜੀਏ, ਇਹਨੂੰ ਵੀ ਕੋਈ ਰੋਟੀ ਜੋਗਾ ਕਰ ਦਈਏ ਕੁਛ ਨਾ ਕੁਛ। ਕੋਈ ਜੇ ਜ਼ਮੀਨ ਬਣਦੀ ਆ, ਕੋਈ ਜ਼ਮੀਨ ਬਣਾ ਦਈਏ, ਵੈਸੇ ਵੀ ਕੋਈ ਮਦਦ ਹੋ ਸਕਦੀ ਆ ਤੇ ਕਰੀਏ। ਹੱਥ ਬੰਨ੍ਹ ਕੇ ਬੇਨਤੀ ਆ ਵੀ 10-12 ਲੱਖ ਰੁਪਈਆ ਕਰਜ਼ਾ ਤੇ।
ਓਏ ਹੋਏ।
ਤੇ ਘੱਟ ਤੋਂ ਘੱਟ ਵੀ 10 ਲੱਖ ਰੁਪਈਆ ਕਰਜ਼ਾ ਤੇ ਮੈਨੂੰ ਪਤਾ ਜਿਹੜਾ ਤੇ ਕਰਜ਼ਾ। ਉਹ ਕੱਲ ਪਰਸੋਂ ਹੀ ਕਿਤੇ ਜਾਣ ਡਏ ਹਾਂ ਤੇ ਉਹ ਕਰਜ਼ੇ ਵਾਲੇ ਦਾ ਫੋਨ ਆਉਣ ਡਿਆ ਸੀ ਜੋਗਾ ਸਿੰਘ ਵੀਰ ਨੂੰ ਵੀ ਉਹਦਾ ਕਰੀਏ ਕੁਛ, ਤੇ ਅਸੀਂ ਆ ਵੀ ਰਿਹਾ ਹੀ ਕੁਛ ਨਹੀਂ, ਕਰੀਏ ਕੀ ਉਹਦਾ।
ਕਰਜ਼ਾ ਕਿਵੇਂ ਚੜ ਗਿਆ? ਭਰਾ ਬਿਮਾਰ ਸੀ ਉਦੋਂ ਕਿਤੇ ਕੋਈ ਬਿਮਾਰੀ ਬਮੂਰੀ ਕਰਕੇ ਕਰਜ਼ਾ ਚੜਿਆ ਕਿ?
ਕੁਛ ਉਦੋਂ ਚੜ ਗਿਆ ਜੀ, ਕੁਛ 19 ਦੇ ਵਿੱਚ ਵੀ ਕਰਜ਼ਾ ਚੁੱਕ ਕੇ ਪੈਸੇ ਲਾਏ ਇੱਥੇ।
ਉਦੋਂ ਬਾਅਦ 23 ਦੇ ਵਿੱਚ ਫੇਰ ਫਸਲ ਮਰ ਗਈ, ਪੈਲੀ ਖਰਾਬ ਹੋ ਗਈ। ਚਲੋ ਉਦੋਂ ਵੀ ਕੁਛ ਸਾਡੇ ਵਰਗੇ ਤੁਹਾਡੇ ਵਰਗੇ ਵੀਰਾਂ ਨੇ ਮਦਦ ਕੀਤੀ, ਕਿਰਾਇਆ ਕਰੂਇਆ ਮਾਰ ਕੇ ਪੈਲੀ ਚ ਚਲਾ ਇਹਦੀ ਬਾਂਧ ਕੀਤੀ ਸੀ। ਤੇ ਉਦੋਂ ਫਸਲ ਤੇ ਕੋਈ ਹੋਈ ਨਹੀਂ, ਉਦੋਂ ਬਾਅਦ 23 ਤੋਂ ਬਾਅਦ ਕੋਈ ਫਸਲ ਨਹੀਂ ਹੋਈ। ਤੇ ਝੋਨਾ ਵੀ, ਕਣਕ ਵੀ ਚਲੋ ਆਪਦੀ, ਉਹ ਝੋਨਾ ਵੀ ਰੁੜ ਗਿਆ ਸੀ 23 'ਚ, ਤੇ ਕਣਕ ਹੋਈ ਆ ਦੋ ਵਾਰੀ।
ਝੋਨਾ ਹੀ ਹੋਇਆ।
ਝੋਨਾ ਤੇ ਇੱਥੇ ਲੱਗਣਾ ਹੀ ਨਹੀਂ, ਐਰਕੀ ਲੱਗਾ ਸੀਗਾ ਤੇ ਐਰਕੀ ਫੇਰ ਰੁੜ ਗਿਆ। ਤੇ ਹਾਲਾਤ ਮੰਦੇ ਆ। ਮਾਤਾ ਵੀ ਬਜ਼ੁਰਗ ਵਿਚਾਰੀ, ਉਹ ਵੀ
ਬੱਚੀ ਪੜ੍ਹਦੀ, ਬੱਚੀ ਕਿੱਡੀ ਹੈ?
ਬੱਚੀ ਮੇਰਾ ਤੇ 12 ਕੁ ਸਾਲਾਂ, 13 ਸਾਲਾਂ ਦੀ ਕੁੜੀ ਆ।
ਅੱਛਾ, ਉਹਦੀ ਪੜ੍ਹਾਈ ਤੇ ਵੀ ਨੁਕਸਾਨ ਪਹੁੰਚੂਗਾ।
ਪੜ੍ਹਾਈ ਤੇ ਵੀ ਬਿਮਾਰ ਹੋਈ, ਦਵਾਈ ਚੱਲਦੀ ਆ, ਬੜੀ ਨਾਜ਼ੁਕ ਆ ਜੀ।
ਮਾਤਾ ਵੀ ਬਿਮਾਰ ਏ, ਘਰ ਦੇ ਘਰ ਵੀ ਕਹਿੰਦੇ ਬੜੀ ਖਸਤਾ ਹਾਲਤ ਦਾ, ਸਾਰਾ ਪਿੰਡ ਦੱਸ ਰਿਹਾ।
ਬਾਲਿਆਂ ਵਾਲੀ ਛੱਤ ਆ, ਉਹ ਵੀ ਚਲੋ ਹੁਣ ਜਿਉਣ ਗੁਜ਼ਾਰਾ ਤਾਂ ਕਰਨਾ ਹੀ ਆ ਵਿਚਾਰੇ ਨੇ।
ਮੀਂਹ ਪੈਂਦੇ ਰਹੇ ਨੇ, ਉਹ ਵੀ ਚੋਣ ਲੱਗ ਪਏ।
ਹਾਂਜੀ ਹਾਂਜੀ, ਚੋਣ ਲੱਗ ਪਏ ਤੇ ਉਂਝ ਵੀ ਡਰ ਆਉਂਦਾ ਵੀ ਹੁਣ ਉਹਨੇ ਤੇ ਵਿਚਾਰੇ ਨੇ ਸੌਣਾ ਹੀ ਆ, ਜਾਂ ਆਪਣੇ ਵਰਗੇ ਨੇ ਜਾ ਕੇ ਸੌਣਾ, ਆਪਾਂ ਨਾ ਕਿਤੇ ਡਿੱਗਣਾ ਪਵੇ ਉੱਤੇ। ਹਾਂ, ਇਹੋ ਜਿਹੇ ਹਾਲਾਤ ਬਣੇ ਪਏ ਆ।
ਕੀ ਕਹਿਣਾ ਚਾਹੁੰਦੇ ਜੇ ਸਮਾਜ ਸੇਵੀ?
ਸਮਾਜ ਸੇਵੀ ਲੋਕਾਂ ਨੂੰ ਬੇਨਤੀ ਆ ਵੀ ਇਹਦੀ ਗਰੀਬ ਦੀ ਜਿੰਨੀ ਵੀ ਹੋ ਸਕਦੀ ਹੈ ਹੈਲਪ ਕਰੀਏ। ਸਮਾਜ ਸੇਵੀ ਲੋਕਾਂ ਅੱਗੇ ਦੇ ਇਹੋ ਜਿਹੇ ਮਾਤੜ ਦਾ ਉਹਨਾਂ ਦਾ ਜਿਹਨੇ ਕਿਣਕਾ ਕਿਣਕਾ ਨਾਲ ਹੀ ਦਰਿਆ ਭਰ ਜਾਂਦਾ ਵਾ।
ਬਿਲਕੁਲ, ਇੱਥੇ ਦਾਨੀ ਏਡੇ ਵੱਡੇ ਨੇ, ਆਪਾਂ ਵੇਖਿਆ ਸਾਡੇ ਸਿੰਗਰ ਕਲਾਕਾਰ ਵੀ ਆਏ ਨੇ। ਆਪਾਂ ਗੋਲਡਨ ਹੱਟ ਵਾਲੇ ਰਾਣੇ ਨੇ ਵੀ ਕਹਿ ਦਿੱਤਾ ਵੀ 1100 ਟਰੈਕਟਰ ਇੱਥੇ ਆਪਾਂ ਵੇਖ ਰਹੇ ਹਾਂ, ਕੋਈ ਦਲਜੀਤ ਨੇ ਪਿੰਡ ਅਡਾਪਟ ਕਰ ਲਏ, ਕੋਈ ਜਥੇਬੰਦੀਆਂ ਨੇ ਕਰ ਲਏ। ਸੋ ਮੈਂ ਕਹਿੰਦਾ ਵੀ ਕੋਈ ਇਹੋ ਜਿਹੇ ਵੀਰ ਦੀ ਵੀ ਜ਼ਿੰਮੇਵਾਰੀ ਲਓ। ਕਰਜ਼ਾ ਬੜਾ ਚੜ੍ਹ ਗਿਆ, ਕੁਝ ਕਹਿੰਦੇ ਭਰਾ ਪਹਿਲਾਂ ਬਿਮਾਰ ਸੀ, ਕੁਝ ਮਾਤਾ ਬਿਮਾਰ ਹੈ, ਕੁਝ ਕਰਜ਼ਾ ਚੁੱਕ ਚੁੱਕ ਕੇ ਦੋ ਤਿੰਨ ਵਾਰ ਜ਼ਮੀਨਾਂ ਪੱਧਰ ਕੀਤੀਆਂ, ਪਰ ਕਹਿੰਦੇ ਫਸਲ ਇੱਕ ਵਾਰੀ ਵੀ ਨਹੀਂ ਚੱਕੀ। ਆ ਹੁਣ 3-4 ਸਾਲ ਹੋ ਗਏ ਨੇ, ਫਸਲ ਇੱਕ ਵਾਰੀ ਵੀ ਨਹੀਂ ਚੱਕੀ ਗਈ। ਤੇ ਆਹ ਪੈਲੀ ਵੇਖੋ, ਪੈਲੀ ਦੇ ਹਾਲਾਤ ਕੀ ਨੇ, ਕਿਤੇ ਤੇ ਟਿੱਬੇ ਬਣ ਗਏ, ਕਿਤੇ ਟੋਏ ਬਣ ਗਏ। ਮੈਨੂੰ ਲੱਗਦਾ ਵੀ ਇਹ ਚਿਗੜੀ ਜੀ ਦੇ ਮਿੰਜਾਬ ਦਾ ਵੱਤਰ ਵੀ ਨਹੀਂ ਵਾਹਵਾ ਚਿਰ ਆਉਣੀ। ਸੋ ਆਹ ਹਾਲਾਤ ਨੇ। ਬੋਰ ਬਾਰ ਵੀ, ਬੋਰ ਵੀ ਰੁੜ ਗਿਆ ਜੀ ਹੈ?
ਰੁੜ ਗਿਆ, ਰੁੜ ਗਿਆ।
ਤੇ ਬੋਰ ਤੇ ਹੁਣ ਆਪਾਂ ਵੇਖਦੇ 1.5-2 ਲੱਖ ਰੁਪਈਆ ਭਾਊ ਬੋਰ ਤੇ ਖਰਚਾ ਆ ਜਾਂਦਾ, ਮੋਟਰ ਤੇ ਖਰਚਾ ਆ ਜਾਂਦਾ।
ਮੋਟਰ ਵੀ ਹੀ, ਉਹ ਮੋਟਰ ਵੀ ਹੀ।
ਅੱਛਾ।
ਮੋਟਰ ਵੀ ਹੀ, ਬੋਰ ਵੀ ਆ, ਸਾਰਾ ਕੁਝ ਰੁੜ ਗਿਆ ਵਾ। ਬਾਕੀ ਹਾਲਾਤ ਤੁਸੀਂ ਵੇਖ ਲਓ, ਘਰ ਦੇ ਵੀ ਤੁਹਾਨੂੰ ਦੱਸਦੇ ਆ ਤੇ ਜ਼ਮੀਨ ਦੇ ਉਦੋਂ ਬਿਹਤਰ ਆ। ਤੇ ਬਾਕੀ ਅਸੀਂ ਤਾਂ ਸਮਾਜ ਸੇਵੀਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਵੀਰ ਦੀ ਬਾਂਹ ਫੜੀ ਜਾਵੇ ਤੇ ਇਹਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਬਹੁਤ ਹੀ ਹਾਲਾਤ ਮਾੜੇ ਨੇ।
ਵੇਖੋ, ਸਾਰੇ ਪਿੰਡ ਦੇ ਮੋਤਬਰ ਜਾਨੇ ਕਿਸਾਨ ਆਗੂ ਨੇ, ਇਹ ਸਾਡੇ ਜੇਜੇ ਢਾਬੇ ਵਾਲੇ ਵੀਰ ਨੇ। ਸੋ ਇਹਨਾਂ ਨੇ ਇਹਦੀ ਅਪੀਲ ਕੀਤੀ ਹੈ ਸੰਗਤ ਦੇ ਚਰਨਾਂ ਦੇ ਵਿੱਚ। ਅਸੀਂ ਕਹਿੰਦੇ ਵੀ ਸਮਾਜ ਸੇਵੀ ਨੂੰ ਗਰਾਊਂਡ ਤੇ ਆਓ, ਪਿੰਡ ਦੇ ਵਿੱਚੋਂ ਪਿੰਡ ਵਾਲਿਆਂ ਤੋਂ ਜਾਣੋ, ਕਿਉਂਕਿ ਆਪਾਂ ਜਦੋਂ ਵੀ ਕੋਈ ਧੀ ਪੁੱਤ ਦਾ ਰਿਸ਼ਤਾ ਕਰਦੇ ਤਾਂ ਆਪਾਂ ਪਿੰਡੋਂ ਪੜਤਾਲ ਕਰਦੇ ਹਾਂ, ਬੰਦੇ ਕਿਹੋ ਜਿਹੇ ਨੇ, ਸਰਮਾਏਦਾਰ ਨੇ, ਗਰੀਬ ਨੇ, ਕਿਹੋ ਜਿਹੇ ਨੇ, ਇਹਦੇ ਹਾਲਾਤ ਕੀ ਨੇ। ਪਿੰਡ ਵਾਲੇ ਜਿਹੜੇ ਨੇ ਮੇਰੇ ਤੋਂ ਬਿਹਤਰ ਦੱਸ ਸਕਦੇ ਨੇ। ਸੋ ਪਿੰਡੋਂ ਆਪਾਂ ਪੜਤਾਲ ਕਰੀਏ। ਆਪਾਂ ਕਈ ਵਾਰ ਪੜਤਾਲ ਕੀਤੇ ਤੋਂ ਬਿਨਾਂ ਹੀ ਆਪਾਂ ਟਰੈਕਟਰ ਦੇ ਦਿੰਦੇ ਹਾਂ। ਆਪਾਂ ਬੜੇ ਇੱਧਰ ਮੈਂ ਵੇਖਿਆ ਜਨਾਲੇ ਵਾਲੇ ਪਾਸੇ ਜਾਂ ਹੋਰ ਪਾਸੇ, ਕਹਿੰਦੇ ਵੀ ਬਾਅਦ ਚ ਪਤਾ ਲੱਗਦਾ ਵੀ ਯਾਰ ਉਹਨਾਂ ਤਿੰਨ ਤਿੰਨ ਮੰਜ਼ਲੀ ਕੋਠੀਆਂ, ਉਹਨਾਂ ਦੇ ਬੱਚੇ ਕੈਨੇਡਾ ਅਮਰੀਕਾ ਗਏ ਨੇ। ਸੋ ਉਹਨਾਂ ਤੱਕ ਆਪਾਂ ਅਪਰੋਚ ਕਰ ਲੈਂਦੇ ਹਾਂ। ਪਰ ਇਹਦੇ ਵੇਖੋ ਅੱਜ ਭਤੀਜੀ ਵੀ ਜਿਹੜੀ ਹੈ, ਪਿੱਛੇ ਜੇ ਕਹਿੰਦੇ ਭਰਾ ਦੀ ਡੈਥ ਹੋ ਗਈ ਏ, ਇੱਕ ਭਤੀਜੀ ਏ, ਭਤੀਜੀ ਦੀ ਪੜ੍ਹਾਈ ਦਾ ਵੀ ਮਤਲਬ ਚਿੰਤਾ ਲੱਗੀ ਏ ਵੀਰ ਨੂੰ, ਮਾਂ ਬਿਮਾਰ ਏ ਤੇ ਆਪ ਵੀ ਹੁਣ ਜਦੋਂ ਇਹ ਪੈਲੀ ਲੈ ਵੇਖਦਾ ਤੇ ਇਹਦੀਆਂ ਭੁੱਬਾਂ ਨਿਕਲਦੀਆਂ ਵੀ ਮੈਨੂੰ ਅੱਗੋਂ ਕੋ ਆਪਣਾ ਭਵਿੱਖ ਜਿਹੜਾ ਧੁੰਦਲਾ ਦਿਖ ਰਿਹਾ।
ਸੋ ਮੈਂ ਕਹਿੰਦਾ ਵੀ ਇਹੋ ਜਿਹੇ ਵੀਰ ਦੀ ਬਾਂਹ ਫੜਨ ਦੀ ਲੋੜ ਏ। ਹਾਂ ਵੀ ਜਵਾਨਾ, ਜੇ ਕੋਈ ਨਹੀਂ ਬਾਂਹ ਫੜਦਾ ਤੇ ਫਿਰ ਤੇਰੇ ਵਾਸਤੇ ਕੀ ਅੱਗੇ?
ਕੁਛ ਨਹੀਂ ਕਹਿ ਸਕਦੇ।
ਹੈਂ?
ਕੁਛ ਨਹੀਂ ਕਹਿ ਸਕਦੇ।
ਅੱਛਾ, ਜੀਵਨ ਹੈ ਅੱਗੋਂ ਭਵਿੱਖ ਧੁੰਦਲਾ ਹੀ ਹੈ ਫਿਰ, ਹੈਂ?
ਭਵਿੱਖ ਤਾਂ ਫਿਰ ਦਿਸ ਨਹੀਂ ਡਿਆ ਜੀ। ਬਾਕੀ ਜਿਹੜੀ ਇਹ ਟਰੈਕਟਰਾਂ ਵਾਲੀ ਗੱਲ ਆ, ਟਰੈਕਟਰਾਂ ਦੀ ਨਹੀਂ ਗੀ ਲੋੜ, ਲੋੜ ਇੱਥੇ ਸੰਗਤ ਨੂੰ ਆ ਕੇ ਮੌਕਾ ਵੇਖਣ ਦੀ। ਜਿਹੜੇ ਟਰੈਕਟਰ ਦੇ ਰਿਹਾ ਤਾਂ ਸਮਝ ਲਓ ਮਕਾਲ ਆ, ਕਿਉਂਕਿ ਜਿੰਨੇ ਆਉਣਾ ਉਹਨੇ ਆਖਣਾ ਪਹਿਲਾਂ ਮੇਰੀ ਜ਼ਮੀਨ ਪੱਧਰ ਕਰ। ਇਹ ਟਰੈਕਟਰ ਸਾਂਝਾ ਏ, ਇਹ ਸਮਾਜ ਸੇਵੀਆਂ ਨੇ ਦਿੱਤਾ ਵਾ, ਇਹ ਟਰੈਕਟਰ ਤੇ ਮਕਾਲਾਂ ਪੈਣੀਆਂ ਨੇ। ਇਹਦਾ ਸਮਾਜ ਸੇਵੀ ਆਉਣ, ਡੀਜ਼ਲ ਦੇਣ, ਕਿਉਂਕਿ ਟਰੈਕਟਰ ਤਾਂ ਹਰ ਜ਼ਿਮੀਂਦਾਰ ਦੇ ਘਰ ਖਲੋਤਾ ਵਾ, ਹਰ ਜ਼ਿਮੀਂਦਾਰ ਦੇ ਘਰ ਟਰੈਕਟਰ ਖਲੋਤਾ ਵਾ। ਬਾਕੀ ਟਰੈਕਟਰਾਂ ਦੀ ਨਹੀਂ ਲੋੜ, ਟਰੈਕਟਰ ਤਾਂ ਇੱਕ ਮਕਾਲ ਆ।
ਕਿੰਨੇ ਕਿੱਲੇ ਵੀਰ ਦੇ?
ਵੀਰ ਦੇ 4.5 ਕਿੱਲੇ ਆ।
4.5 ਕਿੱਲੇ। ਮੈਂ ਅਕਾਲ ਚੈਨਲ ਨੂੰ ਬੇਨਤੀ ਕਰਾਂਗਾ, ਸਾਡੇ ਯੂਕੇ ਦੀ ਟੀਮ ਨੂੰ ਔਰ ਇੰਡੀਆ ਦੀ ਟੀਮ ਨੂੰ, ਸਮੁੱਚੀ ਟੀਮ ਨੂੰ ਬੇਨਤੀ ਕਰਾਂਗਾ ਵੀ ਆਪਾਂ ਇਹੋ ਜਿਹੇ ਵੀਰ ਇੱਕ ਦੀ ਜ਼ਿੰਮੇਵਾਰੀ ਜ਼ਰੂਰ ਲਈਏ, ਕਿਉਂਕਿ ਅੱਜ ਮੈਨੂੰ ਪਤਾ ਲੱਗਾ ਵੀ ਰਾਜੀ ਸਭਰਾ ਦੇ ਵਿੱਚ ਵੀ ਅਕਾਲ ਚੈਨਲ ਵੱਲੋਂ ਵੱਡੇ ਵੀਰ ਹਰਪ੍ਰੀਤ ਸਿੰਘ ਮਹੂ ਨੇ ਐਲਾਨ ਕੀਤਾ ਵੀ ਮੇਰੀ ਰਾਤ ਕੂਨਰ ਸਾਹਿਬ ਦੇ ਨਾਲ ਗੱਲਬਾਤ ਹੋਈ, ਵੀਰ ਜਗਜੀਤ ਸਿੰਘ ਨਾਲ ਗੱਲਬਾਤ ਹੋਈ ਏ ਉਹਨਾਂ ਦੀ, 500 ਲੀਟਰ ਤੇਲ ਅੱਜ ਉਹਨਾਂ ਨੇ ਰਾਜੀ ਸਭਰਾ ਪਿੰਡ ਨੂੰ ਦਿੱਤਾ ਹੈ। ਸੋ ਮੈਂ ਬੇਨਤੀ ਕਰਾਂਗਾ ਤਜਿੰਦਰ ਵੀਰ ਜੀ ਜਾਂ ਅਕਾਲ ਚੈਨਲ ਦੀ ਸਮੁੱਚੀ ਪੰਜਾਬ ਦੀ ਟੀਮ ਇੱਥੇ ਇੱਕ ਵਾਰ ਇਸ ਪਿੰਡ ਦੇ ਵਿੱਚ ਵਿਜ਼ਿਟ ਕਰੇ। ਨਿਜ਼ਾਮਦੀਨ ਜਦੋਂ ਆਪਾਂ ਵੇਖਦੇ ਹਾਂ ਨਵਾਂ ਬ੍ਰਿਜ ਬਣਿਆ, ਵੇਖੋ ਤੁਸੀਂ, ਉਹਦੇ ਨਾਲ ਜਿਹੜਾ ਪਹਿਲਾ ਪਿੰਡ ਆਉਂਦਾ, ਸੋ ਕਨਾਲ ਕਲੋਨੀ ਪਹਿਲਾ ਪਿੰਡ ਆਉਂਦਾ, ਇਹਦੇ ਵੀਰ ਦੇ ਘਰ ਦੇ ਹਾਲਾਤ ਵੀ ਸੰਗਤ ਨੂੰ ਵਿਖਾਏ ਜਾਣ। ਜੇ ਘਰ ਦੀ ਕੋਈ ਆਪਾਂ ਮੁਰੰਮਤ ਕਰਵਾ ਸਕਦੇ ਹਾਂ ਤੇ ਸੋ ਮੈਂ ਬੇਨਤੀ ਕਰਾਂਗਾ ਅਕਾਲ ਚੈਨਲ ਨੇ, ਕਿਉਂਕਿ ਪਿੱਛੇ 23 ਦੇ ਵਿੱਚ ਹੜ੍ਹ ਆਏ ਤੇ ਮੈਂ ਵੀਰ ਨੂੰ ਵਿਖਾਵਾਂ, ਉਹ ਸਾਹਮਣਾ ਏਰੀਆ ਵਿਖਾਇਆ ਜਾਵੇ ਘੜੁੰਮ, ਉੱਥੇ 8 ਤੋਂ 10 ਲੱਖ ਰੁਪਈਆ ਲੱਗਾ ਸੀ, ਮਕਾਨ ਤਿਆਰ ਕਰਕੇ ਦਿੱਤਾ ਅਕਾਲ ਚੈਨਲ ਨੇ। ਪਹਿਲਾਂ ਵੀ ਆਪਾਂ ਵੇਖਦੇ ਹਾਂ ਕਿਲੀ ਬੋਦਲਾਂ ਵੀ, ਉੱਥੇ ਵੀ ਮਕਾਨ ਤਿਆਰ ਕੀਤਾ। ਬੜੇ ਮਕਾਨ ਹੁਣ ਤੱਕ ਅਕਾਲ ਚੈਨਲ, ਅਕਾਲ ਏਡ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜਿਆਂ ਦਾ ਮੁੜ ਵਸੇਬਾ ਕੀਤਾ। ਸੋ ਮੈਂ ਬੇਨਤੀ ਕਰਾਂਗਾ ਵੀ ਇਹੋ ਜਿਹੇ ਵੀਰ ਦੇ ਵੀ ਹਾਲਾਤ ਜਾਣੇ ਜਾਣ। ਸੋ ਬੱਚੀ ਦੀ ਫੀਸ ਦੀ ਜ਼ਿੰਮੇਵਾਰੀ ਲਈ ਜਾਵੇ, ਜੋ ਪੜ੍ਹਾਈ ਦਾ ਖਰਚਾ ਹੈ, ਸੋ ਬੱਚੀ ਨੂੰ ਆਪਾਂ ਪੜ੍ਹਾਈਏ, ਉਹਨੂੰ ਪੈਰਾਂ ਸਿਰ ਕਰੀਏ। ਕੋਈ ਸਾਡਾ ਸਹਿਯੋਗੀ ਜਿਹੜਾ ਹੈ, ਕਿਉਂਕਿ ਅਕਾਲ ਚੈਨਲ, ਅਕਾਲ ਏਡ ਇਹ ਸੰਗਤਾਂ ਦਾ ਹੈ। ਕੋਈ ਵੀ ਸੰਗਤ ਦੇ ਵਿੱਚੋਂ, ਯੂਕੇ ਦੀ ਸੰਗਤ ਦੇ ਵਿੱਚੋਂ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਵਿੱਚੋਂ ਕੋਈ ਮਾਤਾ ਦੀ ਦਵਾਈ ਦੀ ਜ਼ਿੰਮੇਵਾਰੀ ਲੈ ਸਕਦਾ, ਕੋਈ ਬੱਚੀ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਲੈ ਸਕਦਾ, ਕੋਈ ਮਕਾਨ ਦੀ ਉਸਾਰੀ ਦੀ ਜ਼ਿੰਮੇਵਾਰੀ ਲੈ ਸਕਦਾ, ਤੇ ਕੋਈ ਮੇਰਾ ਵੀਰ ਭਰਾ ਜਿਹੜਾ ਇਹ ਸੁਣ ਰਿਹਾ ਸਮਾਜ ਸੇਵੀ, ਉਹ ਇੱਥੇ ਆ ਕੇ ਜੇ ਜ਼ਮੀਨ ਪੱਧਰ ਕਰੇ ਜਾਂ ਕੋਈ ਟਰੈਕਟਰ ਲਿਆ ਕੇ ਆ ਕੇ ਪੱਧਰ ਕਰਨ ਦੀ, ਖਾਦ, ਤੇਲ, ਬੀਜ ਤੱਕ ਦੀ ਸੇਵਾ ਲੁੱਟਣੀ ਚਾਹੁੰਦਾ, ਕਿਉਂਕਿ ਅੱਜ ਇਹ ਵੀਰ ਦੇ ਹਾਲਾਤ ਇਹੋ ਜਿਹੇ ਨੇ ਵੀ ਕਰਜ਼ਾ ਚੜ੍ਹ ਗਿਆ, ਵਿਆਜ ਤੇ ਵਿਆਜ ਪੈ ਰਹੀ ਏ, ਤੇ ਕਹਿੰਦੇ ਵੀ ਵਿਆਜ ਲੈਣ ਵਾਲੇ ਫੋਨ ਤੇ ਫੋਨ ਕਰ ਰਹੇ ਨੇ। ਹੁਣ ਇਹ ਕਰੇ ਕੀ? ਵੇਖੋ ਆਹ ਹਾਲਾਤ ਨੇ, ਸਾਡੀਆਂ ਮਾਲਕੀ ਜ਼ਮੀਨਾਂ ਨੇ।
ਅੱਜ ਦਰਿਆ ਦੇ ਸਪੁਰਦ ਹੋ ਗਈਆਂ। ਸਾਨੂੰ ਇਹ ਕਹਿਣ ਲਈ ਮਜਬੂਰ ਸਰਕਾਰਾਂ ਨੇ ਕਰਤਾ 78 ਸਾਲਾਂ 'ਚ। ਅਸੀਂ ਅੱਜ ਆਪ ਕਹਿ ਰਹੇ ਮਾਲਕੀ ਜ਼ਮੀਨਾਂ ਨੂੰ ਵੀ ਦਰਿਆ ਵਾਲੀਆਂ ਜ਼ਮੀਨਾਂ ਨੇ। ਮੈਨੂੰ ਲੱਗਦਾ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਪਾਸੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ ਜੀ। ਉਹਨਾਂ ਨੇ ਕਹਿਣਾ ਵੀ ਤੁਹਾਡੇ ਤੇ ਪਾਣੀ ਰੋਜ਼ ਆਏ ਨਾ, ਅਸੀਂ ਕੁੜੀ ਨੂੰ ਦਰਿਆ 'ਚ ਡੋਬਣਾ।
ਨਹੀਂ ਜੀ, ਬਹੁਤ ਮਾੜੇ ਹਲਾਤ ਹੋ ਗਏ ਜੀ।
ਮੈਨੂੰ ਲੱਗਦਾ ਪਿਆ।
ਹੁਣ ਆਹ ਬੰਨਾਂ ਦੋਵਾਂ ਦੇ ਅੰਦਰ ਜਿਹੜੀ ਜ਼ਮੀਨ ਹੈ, ਉਹਨੂੰ ਤਾਂ ਜ਼ਮੀਨ ਗਿਣਿਆ ਨਹੀਂ ਜਾ ਸਕਦਾ ਜੀ ਹੁਣ ਤਾਂ। ਇਹ ਤਾਂ ਹੁਣ ਦਰਿਆ
ਇਹਦਾ ਹੱਲ ਨਹਿਰੀਕਰਨ, ਜੇ ਨਹਿਰੀਕਰਨ ਕਰ ਦੇਣ, ਜੇ ਮੰਨ ਲਓ ਵਿੱਚ ਵੀ ਜ਼ਮੀਨ ਵੀਰ ਦੀ ਆਉਂਦੀ ਏ, ਤੇ ਜੇ ਅੱਜ ਆ ਪੁਲ ਵਾਲਿਆਂ ਨੇ ਕਰੋੜ ਰੁਪਈਆ ਦਿੱਤਾ, ਇਹਨੂੰ 50 ਲੱਖ ਵੀ ਦੇ ਦੇਣ।
ਉਹਦਾ ਫਿਰ ਹੱਲ ਹੋ ਸਕਦਾ ਨਾ ਕੋਈ, ਜੇ ਸਰਕਾਰ ਸੋਚੇ, ਨਹਿਰੀਕਰਨ ਹੀ ਹੱਲ ਹੋ ਸਕਦਾ ਵਾ। ਬਾਕੀ ਜਿਹੜੀ ਆ ਦੋ, ਇੱਕ ਉਧਰ ਬੰਨ੍ਹ, ਇੱਕ ਇੱਧਰ ਬੰਨ੍ਹ, ਇਹ ਬੰਨ੍ਹ ਦੇ ਅੰਦਰ ਜਿਹੜੀ ਜ਼ਮੀਨ, ਇਹਨੂੰ ਜ਼ਮੀਨ ਨਹੀਂ ਹੁਣ ਗਿਣਿਆ ਜਾ ਸਕਦਾ। ਉਹ ਤਾਂ ਹੁਣ ਸਾਲ ਬਾਅਦ ਤਾਂ ਪਾਣੀ ਆ ਜਾਂਦਾ।
ਜੀ ਮੈਂ ਦੱਸ ਦਿਆਂ, ਇਹਦੇ ਵਿੱਚ ਹੀ ਦੋਵਾਂ ਬੰਨਾਂ ਦੇ ਵਿੱਚ ਮੇਰੀ 18 ਕਿੱਲੇ ਸਫੈਦਾ ਵੀ ਰੁੜ੍ਹਿਆ, ਇਹ ਵੀਰ ਦੀ ਵੀ 10-12 ਕਿੱਲੇ ਰੁੜ੍ਹ ਗਈ ਏ। ਪਰ ਵੀਰ ਨੇ ਆਪਣੇ ਬਾਰੇ ਨਹੀਂ ਕਿਹਾ, ਨਾ ਹੀ ਮੈਂ ਆਪਣੇ ਬਾਰੇ ਕਿਹਾ, ਪਰ ਅਸੀਂ ਵੀਰ ਬਾਰੇ ਜ਼ਰੂਰ ਕਹਿ ਰਹੇ ਹਾਂ, ਕਿਉਂਕਿ ਅੱਜ ਵੀਰ ਕਰਜ਼ੇ ਦੀ ਮਾਰ ਹੇਠ ਏ। ਪਰ ਅਜੇ ਚਲੋ ਵੀਰਾਂ ਸਾਰਿਆਂ ਨੇ ਹੌਸਲਾ ਦਿੱਤਾ। ਮੈਨੂੰ ਲੱਗਦਾ ਜੇ ਸਮਾਜ ਸੇਵੀ ਨਾ ਬਾਂਹ ਫੜਦੇ ਤੇ ਸਰਕਾਰ ਦੇ ਤੇ ਜੋ ਹਲਾਤ ਨੇ, ਅਜੇ ਵੀ ਸਰਕਾਰ ਆਪਾਂ ਟਿੱਚਰਾਂ ਕਰ ਰਹੀ ਏ, ਤੇ ਮੈਨੂੰ ਲੱਗਦਾ ਵੀ ਇਹ ਖੁਦਕੁਸ਼ੀਆਂ ਵਾਲਾ ਦੌਰ ਸ਼ੁਰੂ ਹੋਣਾ ਸੀ। ਪਰ ਜੇ ਸਮਾਜ ਸੇਵੀ ਬਾਂਹ ਨਾ ਫੜਦੇ, ਸਮਾਜ ਸੇਵੀ ਨੇ ਬਾਂਹ ਫੜੀ ਤੇ ਤਾਂ ਅੱਜ ਥੋੜ੍ਹਾ ਜਿਹਾ ਹਲਾਤ। ਹਾਂ ਭਾਊ, ਕਿਹੜਾ ਪਿੰਡ ਏ?
ਇਹ ਨਿਜ਼ਾਮਦੀਨ ਵਾਲਾ ਪਿੰਡ ਜੀ।
ਤੇ ਕੀ ਆ ਵੀਰ ਦੇ ਕਹਿੰਦੇ ਵੀ ਫਸਲਾਂ ਟਿੱਬੇ ਪੈ ਗਏ ਨੇ, ਕੀ
ਸਾਰਿਆਂ ਦਾ ਬਹੁਤ ਮੰਦਾ ਹਾਲ ਹੋਇਆ ਜੀ। ਗਾਂਹ ਖਰੀਦ ਤੋਂ ਮੰਦਾ ਹਾਲ ਹੋਣਾ ਜੋ ਚੱਲਣ ਡਿਆ, ਜੋ ਸਰਕਾਰ ਤਾਂ ਇਹ ਬਾਂਹ ਨਹੀਂ ਫੜਨ ਡਈ। ਤੇ ਜੋ ਕੀਤਾ ਸੱਜਣਾ ਮਿੱਤਰਾਂ ਬਾਹਰ ਦੇ ਸੰਸਥਾ ਨੇ ਕੀਤਾ, ਜੋ ਸਹੂਲਤਾਂ ਉਹ ਪਹੁੰਚਣ ਡਈਆਂ, ਬਾਕੀ ਸਰਕਾਰ ਤੋਂ ਅਜੇ ਮਨਾ ਪਿਛਲੀ ਵਾਰ ਵਾਂਗੂ 6800 ਦੀ ਗੱਲ ਰਹੇ ਨਹੀਂ ਆ ਵੀ 6800 ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ। ਤੇ ਕਿਤੇ ਪੈਲੀਆਂ ਖਰਾਬ ਹੋ ਗਈਆਂ, 6800 ਨਾਲ ਕਿਸੇ ਬੀਜੀਆਂ ਹਟ ਜਾਣੀਆਂ।
ਵਿਸ਼ੇਸ਼ ਗਰਦੌਰੀਆਂ ਨਾਲੇ ਆਂਦੇ ਜੀ ਗਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਖਾਤਿਆਂ ਪੈਸੇ ਜਾਣਗੇ।
ਇਹ ਜੀ ਐਵੇਂ ਆਂਹਦੇ ਨਾ, ਹਾਥੀ ਦੇ ਦੰਦ ਵਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਆ।
ਸੀ ਗੱਲਾਂ ਦਾ।
ਸਰਕਾਰਾਂ ਤੁਸੀਂ ਹਿਸਾਬ ਲਾ ਲਓ ਵੀ 19 ਚ ਆਇਆ ਹੜ੍ਹ, ਉਦੋਂ ਸਰਕਾਰ ਅਕਾਲੀ ਦਲ ਦੀ ਸੀ। ਹੁਣ ਸਾਰੇ ਮੰਤਰੀ ਸੰਤਰੀ ਬੰਨਾਂ ਦੇ ਪੈਸੇ ਵੰਡਦੇ ਫਿਰਦੇ, ਉਦੋਂ ਇਹ ਪੱਥਰ ਲਾ ਕੇ ਪੱਕਾ ਨਹੀਂ ਬੰਨਾਂ ਨੂੰ ਕਰ ਸਕਦੇ। ਹੁਣ ਰੋਟੀਆਂ ਸੇਕਣ ਡਏ ਨਾ, ਉਦੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਉਹਨਾਂ ਕੁਛ ਨਹੀਂ ਕੀਤਾ, ਬੱਕਰੀ ਕੁਕੜੀ ਵਾਲਿਆਂ ਕੁਛ ਨਹੀਂ ਕੀਤਾ। ਇਹ ਤਾਂ ਸਮਾਜ ਸੇਵੀਆਂ ਆ ਸੈਸ਼ਨ ਹੋ ਕੇ ਹਟਿਆ ਪਿੱਛੇ ਆ ਇੱਕ ਫਿਰ ਅੱਜ ਹਾਂਜੀ, ਉਹਦੇ ਵਿੱਚ ਇਹਨਾਂ ਨੇ ਜਿਹੜੀ ਆਮ ਜਨਤਾ, ਜੇ ਕੋਈ ਤੁਹਾਡੇ ਵਰਗੇ ਵੀਰ ਸੇਵਾ ਕਰ ਰਹੇ, ਚਾਹੇ ਬੰਨ੍ਹ ਬੰਨ੍ਹ ਰਹੇ, ਉਹਨਾਂ ਦਾ thank you ਵੀ ਨਹੀਂ ਕੀਤਾ ਵੀ ਧੰਨਵਾਦ, ਜਿਹੜੇ ਆਪਦੀਆਂ ਰੋਟੀਆਂ ਸੇਕੀ ਗਏ ਉੱਥੇ।
ਖੇਡ ਆਈ ਕੱਲ੍ਹ ਪਰਸੋਂ।
ਉਹ ਆਂਹਦਾ ਜੀ, ਬਾਜਵਾ ਸਾਹਿਬ ਕਹਿਣ ਡਿਆ ਸੀ ਇਹਦੀ ਖਲਾਈ ਨਹੀਂ ਹੋਈ ਨਹਿਰਾਂ ਦੀ, ਤੇ ਭਗਵੰਤ ਮਾਨ ਕਹਿ ਰਿਹਾ ਸੀ ਜਿੰਨੀ ਖਲਾਈ ਸਾਡੇ ਰਾਜ 'ਚ ਹੋਈ, ਇੰਨੀ ਲੰਮੀ ਖਲਾਈ ਨਹੀਂ ਹੋਈ। ਦੇਣਾ ਲੈਣਾ ਕੁਛ ਨਹੀਂ। ਤੇ ਕੱਲਾਂ ਦਾ ਕੜਾਹ।
ਸਗੋਂ ਜਿਹੜਾ ਸੈਸ਼ਨ ਲੱਗਦਾ ਤੇ ਕਰੋੜਾਂ ਦਾ ਬੋਝ ਫਿਰ ਸਾਡੇ ਸਿਰ ਤੇ ਪੈ ਜਾਂਦਾ
ਹੈ। ਸਾਰੇ ਚੋਰ। ਹਾਂ। ਤੇ ਬਾਕੀ ਜਿਹੜੇ ਮੰਤਰੀ ਸੰਤਰੀ ਆ ਰਹੇ ਆ, ਉਹ ਲੋਕਾਂ ਦੇ ਦੁੱਖ ਵਾਸਤੇ ਥੋੜ੍ਹੀ ਆ ਰਹੇ ਆ। ਉਹ ਪਤਾ ਕੀ ਆਂਹਦੇ ਆ? ਸਾਡੀ ਸਰਕਾਰ ਬਣਾ ਦਿਓ।
ਬਸ ਉਹ ਇੱਕ ਗੱਲ ਕਰ ਰਹੇ ਵੀ ਸਾਡੀ ਸਰਕਾਰ ਬਣਾ ਦਿਓ, ਬਸ ਤੁਹਾਨੂੰ ਉਹ ਦੇ ਦਾਂਗੇ। ਜੋ ਤੁਸੀਂ ਸਰਕਾਰ ਦੇ ਵਿੱਚ ਉਦੋਂ ਤੁਸੀਂ ਦੱਸੋ ਲੋਕਾਂ ਨੂੰ ਕੀ ਦਿੱਤਾ ਸੀ?
ਕੀ ਦਿੱਤਾ ਸੀ?
ਹੁਣ ਤੁਸੀਂ ਕਹਿ ਰਹੇ ਜੀ ਸਾਡੀ ਸਰਕਾਰ ਬਣਾ ਦਿਓ ਵੀ ਅਸੀਂ ਤੁਹਾਨੂੰ ਉਹ ਕਰਾਂਗੇ, ਤੁਹਾਨੂੰ ਬੀਜ ਦੇਵਾਂਗੇ, ਖਾਦ ਦੇਵਾਂਗੇ। ਜੋ ਤੁਹਾਡੀ ਸਰਕਾਰ ਸੀ, ਤੁਸੀਂ ਅੱਗੇ ਸਰਕਾਰ ਦੇ ਵਿੱਚ ਰਹਿ ਕੇ ਗਏ ਜੇ। ਹੁਣ ਤੁਸੀਂ ਜਦੋਂ ਕੁਰਸੀ ਤੇ ਬਹਿ ਜਾਂਦੇ ਉਦੋਂ ਦਿਮਾਗ ਖਰਾਬ ਹੋ ਜਾਂਦਾ। ਜਦੋਂ ਕੁਰਸੀ ਥੱਲੋਂ ਨਿਕਲ ਜਾਂਦੀ ਆ, ਉਦੋਂ ਮੁੜ ਕੇ ਕਹਿੰਦੇ ਆ ਜੀ ਅਸੀਂ ਤੁਹਾਡਾ ਆਹ ਕਰਾਂਗੇ, ਅਸੀਂ ਜੀ ਨਹਿਰੀਕਰਨ ਕਰ ਦਾਂਗੇ। ਨਹਿਰੀਕਰਨ ਵੀ ਸਰਕਾਰ ਕਰ ਸਕਦੀ ਆ। ਕਿਸਾਨਾਂ ਨੂੰ ਜ਼ਮੀਨਾਂ ਦਾ ਪੈਸਾ ਦੇ ਦੇਵੇ ਜਿਹੜਾ ਬਣਦਾ ਵਾ, ਮਾਲਕੀਆਂ ਜ਼ਮੀਨਾਂ ਨੇ, ਤੇ ਨਹਿਰੀਕਰਨ ਕਰ ਦੇਵੇ। ਕਿਸਾਨ ਕਿਹੜੇ ਵੇਹਰੇ ਆ?
ਬਿਲਕੁਲ ਜੀ।
ਕਿਉਂਕਿ ਜਦੋਂ ਕੀ ਆਂਹਦੇ ਹੁੰਦੇ ਆ, ਜੋ ਜ਼ਿਆਦਾ ਜਾਂਦਾ ਲੁੱਟਦਾ ਜਾਂਦਾ ਹੋਵੇ ਤੇ ਫਿਰ ਥੋੜ੍ਹਾ ਬਚਾ ਲੈਣਾ ਚਾਹੀਦਾ ਵਾ।
ਹਾਂ, ਸਾਰੀ ਜਾਂਦੀ।
ਜੇ ਮੰਨ ਲਓ ਸਾਰੀ ਜਾਂਦੀ ਆ, ਜੇ ਮੰਨ ਲਓ ਆਪਣੀ ਇੱਥੇ 10 ਕਿੱਲੇ ਜਾਂਦੀ ਆ, ਜੇ 5 ਕਿੱਲੇ ਨਹਿਰ ਦੇ ਵਿੱਚ ਸਰਕਾਰ ਦੇ ਕੇ ਪੈਸਾ ਦੇ ਦੂਗੀ ਤੇ 5 ਕਿੱਲੇ ਵਿੱਚ ਆ ਵੀ ਜਾਊ ਤੇ 5 ਤਾਂ ਬਾਜੂ ਨਾ।
ਬਿਲਕੁਲ, ਬਿਲਕੁਲ।
ਬਾਕੀ ਸਰਕਾਰ ਦੇ ਵਿੱਚ ਬਾਕੀ ਸਰਕਾਰ ਜਿਹੜੀ ਆ ਰਹੀ ਆ, ਸਭ ਰੋਟੀਆਂ ਸੇਕਣ ਆ ਰਹੇ ਆ। ਕੋਈ ਨਹੀਂ ਜਾ ਰਿਹਾ, ਕੋਈ ਮੰਤਰੀ ਸੰਤਰੀ ਜਿੰਨੇ ਵੀ, ਜਿੰਨੀਆਂ ਪਾਰਟੀਆਂ ਨੇ, ਇਹ ਨਹੀਂ ਵੀ ਇੱਕ ਪਾਰਟੀ, ਸਾਰੀਆਂ ਪਾਰਟੀਆਂ ਹੀ।
ਸਰਕਾਰ ਜੇ ਕਰ ਸਕਦੀ ਪਹਿਲੋਂ ਗਰਦੌਰੀਆਂ ਕਰੇ, ਜਿਹੜੀ ਪੈਲੀ ਰੁੜ੍ਹੀ ਆ ਉਹ ਤੇ ਖਰਾਬੇ ਨਾਲ ਤੇ ਨਹੀਂ ਪਾਰ ਲੱਗਣਾ, ਉਹਦਾ ਪੈਲੀ ਰੁੜ੍ਹੀ ਦਾ ਖਰਾਬਾ ਵੱਖਰਾ ਦਿੱਤਾ ਜਾਵੇ। ਜਿਹਦੀ ਫਸਲ ਮਰੀ ਆ।
ਬੜੀ ਕੀਮਤੀ ਗੱਲ ਕੀਤੀ ਏ। ਇਸ ਵਾਰ ਭਗਵੰਤ ਮਾਨ ਸਾਹਿਬ ਨੇ ਪਿਛਲੀ ਤੇ ਕੁਕੜੀਆਂ, ਭੇਡਾਂ, ਬੱਕਰੀਆਂ ਕਹੀਆਂ ਸੀ, ਐਤਕੀ ਕਿਹਾ ਸੀ ਵਿਸ਼ੇਸ਼ ਗਰਦੌਰੀ। ਵਿਸ਼ੇਸ਼ ਗਰਦੌਰੀ ਦਾ ਆ ਜਿਵੇਂ ਵੇਖੋ, ਇੱਕ ਪਟਵਾਰੀ ਨੂੰ ਪਤਾ ਨਹੀਂ ਲੱਗ ਰਿਹਾ, ਤਹਿਸੀਲਦਾਰ ਨੂੰ ਪਤਾ ਨਹੀਂ ਲੱਗ ਰਿਹਾ, ਐਸਡੀਐਮ ਨੂੰ ਪਤਾ ਨਹੀਂ ਲੱਗ ਰਿਹਾ, ਇਹਨੂੰ ਪਤਾ ਲੱਗ ਗਿਆ। ਕਹਿੰਦਾ ਵਿਸ਼ੇਸ਼ ਗਰਦੌਰੀ ਦਾ ਮਤਲਬ ਇਹ ਹੁੰਦਾ ਹੈ ਵੀ ਫਸਲ ਖਰਾਬ ਹੋਈ ਕਿ ਜ਼ਮੀਨ ਖਰਾਬ ਹੋਈ ਹੈ, ਕਿਤੇ ਟੋਏ ਪੈ ਗਏ, ਕਿਤੇ ਟਿੱਬੇ ਪੈ ਗਏ, ਕਿਤੇ ਬੋਰ ਰੁੜ੍ਹ ਗਏ, ਕਿਤੇ ਟਰਾਂਸਫਾਰਮਰ ਰੁੜ੍ਹ ਗਏ, ਕਿਤੇ ਮੋਟਰਾਂ ਰੁੜ੍ਹ ਗਈਆਂ, ਕਿਤੇ ਰੁੱਖ ਰੁੜ੍ਹ ਗਏ, ਕਿਤੇ ਪਸ਼ੂ ਰੁੜ੍ਹ ਗਏ। ਵਿਸ਼ੇਸ਼ ਗਰਦੌਰੀ ਦਾ ਮਤਲਬ ਇਹ ਹੁੰਦਾ ਹੈ। ਗਰਦੌਰੀਆਂ ਵਿਸ਼ੇਸ਼ ਦਾ ਮਤਲਬ ਇਹ ਆ ਵੀ ਅੱਜ ਜਿਹਦੇ 'ਚ ਪਾਣੀ ਪੈ ਗਿਆ, ਸੋ ਉਹ ਪਾਣੀ ਵਾਲੀ ਜ਼ਮੀਨ ਨੂੰ ਤੁਸੀਂ ਕੀ ਦਿੰਦੇ ਹੋ? ਆ ਟੋਆ ਪੈ ਗਿਆ, ਸੈਂਟਰ ਵੱਲੋਂ ਕਹਿੰਦੇ ਵੀ ਜਿੱਥੇ ਟੋਆ ਪੈ ਜਾਂਦਾ, ਜਿੱਥੋਂ ਪਾਣੀ ਚੱਲਣ ਲੱਗ ਪੈਂਦਾ, 47,000 ਰੁਪਈਆ ਕਿੱਲੇ ਦਾ ਜਿਹੜਾ ਹੈ, ਉਹ ਸੈਂਟਰ ਗੌਰਮੈਂਟ ਦਿੰਦੀ ਏ। ਅਸੀਂ ਕਹਿੰਦੇ ਵੀ ਸੈਂਟਰ ਵੱਲੋਂ ਹੀ ਸਾਨੂੰ ਦਵਾ ਦਿਓ। ਜਿਹੜਾ ਪੱਕਾ ਹੱਲ ਵੀਰਾਂ ਨੇ ਕਹਿ ਤਾ ਇਹਦਾ ਨਹਿਰੀਕਰਨ ਏ। ਸੋ ਅੱਜ ਇਹ ਲੋਕ ਰੁੜ੍ਹੇ ਪਏ ਨੇ, ਇਹਨਾਂ ਦੇ ਨਾਲ ਮਜ਼ਾਕ ਨਾ ਕਰੋ। ਮੈਂ ਹੱਥ ਬੰਨ੍ਹ ਕੇ ਸਰਕਾਰ ਨੂੰ ਬੇਨਤੀ ਕਰਦਾ, ਥੋੜ੍ਹੇ ਜਿਹੇ ਸੀਰੀਅਸ ਹੋਵੋ। ਉੱਥੇ ਆਪਾਂ ਕੁੱਕੜ ਖੇਡ ਆਈ ਜਾਂਦੇ, ਉਹ ਕਹਿੰਦੇ ਜੀ ਯੌਂਗਾ ਲੈ ਕੇ ਆਇਆ, ਕਹਿੰਦੇ ਜੀ ਹੈਲੀਕਾਪਟਰ ਦੇ ਦਿੱਤਾ, ਉਹ ਕਹਿੰਦੇ ਜੀ ਬਿਮਾਰ ਹੋ ਗਿਆ, ਕਹਿੰਦੇ ਜੀ ਉਹਨੇ ਪਹੁੰਚੇ ਲਬੇੜ ਲਏ। ਸੋ ਇਹੋ ਜਿਹੀਆਂ ਗੱਲਾਂ ਲੋਕ ਸੈਸ਼ਨ ਵੱਲੇ ਮੂੰਹ ਚੱਕ ਕੇ ਵੇਂਹਦੇ ਨੇ ਵੀ ਇਹ ਜਿਹੜੇ ਕਿਸਾਨ ਰੁੜ੍ਹੇ ਨੇ ਉਹਨਾਂ ਨੂੰ ਕੀ ਦਿੰਦੇ ਨੇ। ਪਰ ਤੁਸੀਂ ਇੱਕ ਦੂਜੇ ਨੂੰ ਮਿਹਣੇ ਮੂਹਣੇ ਦੇ ਕੇ ਚਲੇ ਜਾਣਾ, ਮੈਨੂੰ ਲੱਗਦਾ ਵੀ ਇਹਨਾਂ ਨੂੰ ਕੁਝ ਆਏਗਾ। ਜਿਵੇਂ ਵੀਰ ਨੇ ਕਿਹਾ ਵੀ 20,000 ਐਲਾਨ ਹੋਇਆ, ਐਲਾਨ ਤੇ ਬੀਬੀਆਂ ਨੂੰ 1000 ਰੁਪਈਏ ਦਾ ਵੀ ਹੋਇਆ। ਪਿਛਲੀ ਵਾਰੀ ਕੁਕੜੀਆਂ, ਭੇਡਾਂ, ਬੱਕਰੀਆਂ ਦਾ ਐਲਾਨ ਬੜੇ ਹੋਏ ਨੇ ਸਰਕਾਰਾਂ ਦੇ, ਪਰ ਵੇਖੋ ਸਰਕਾਰੀ ਐਲਾਨ ਨਾ ਰਹਿ ਜੇ। ਤੁਸੀਂ ਕਿਹਾ ਸੀ ਦਿੱਲੀ ਦੀ ਤਰਜ਼ ਤੇ ਪੈਸੇ ਪਹਿਲਾਂ ਦਾਂਗੇ, ਗਰਦੌਰੀਆਂ ਬਾਅਦ ਚ ਕਰਾਂਗੇ। ਅੱਜ ਕਿਸੇ ਦੇ ਖਾਤੇ 'ਚ ਆਏ ਨੇ ਬਈ?
ਹੈਂ?
23 ਵਾਲੇ ਨਹੀਂ ਆਏ, 25 ਵਾਲਿਆਂ ਦੀ ਤੇ ਉਮੀਦ ਹੀ ਕੋਈ ਨਹੀਂ ਅਜੇ।
ਕੁਲਦੀਪ ਸਿੰਘ ਧਾਰੀਵਾਲ ਨੇ ਕਿਹਾ ਸੀ, ਮੈਂ ਹਿੱਕ ਥਾਪੜ ਕੇ ਕਹਿਣਾ ਵੀ 23 ਵਾਲਾ ਬੰਦਾ ਕੋਈ ਲਿਆਓ ਜਿਹਦੇ ਖਾਤੇ 'ਚ ਨਹੀਂ ਪੈਸੇ ਆਏ, ਮੇਰੇ ਨਹੀਂ ਆਏ।
ਅੱਛਾ।
ਮੇਰੀ ਜ਼ਮੀਨ ਖਰਾਬ, ਮੈਂ ਹਿੱਕ ਥਾਪੜ ਕੇ ਕਹਿਣਾ ਮੇਰੇ ਪੈਸੇ ਨਹੀਂ ਆਏ, ਕੁਲਦੀਪ ਧਾਰੀਵਾਲ ਜਿੱਥੇ ਮਰਜ਼ੀ ਆ ਜਾਵੇ।
ਧਾਲੀਵਾਲ ਸਾਹਿਬ, ਤੁਸੀਂ ਕਿਹਾ ਸੀ, ਹਾਂਜੀ।
ਪੂਰੇ ਦਿਨ ਦਾ ਮੁੰਡਾ ਡੁੱਬ ਕੇ ਮਰਦਾ ਮੇਰੀ ਜ਼ਮੀਨ 'ਚ, 1 ਰੁਪਈਆ ਨਹੀਂ ਕਿਸੇ ਬੰਨੇ ਮੈਨੂੰ ਮਿਲਿਆ ਹੋਵੇ ਜੇ ਡੁੱਬਾ ਪੂਰਿਆ। ਤੇ ਸਗੋਂ ਮੈਨੂੰ ਰਛਪਾਲ ਨੇ ਮੈਨੂੰ ਮਦਦ ਕੀਤੀ, ਇਹ 400 ਟਰਾਲੀ ਆਪਦੀ ਵਿੱਚ ਭਰਾਈ ਉਹਨੇ, ਮੈਨੂੰ ਤੇਲ ਨਹੀਂ ਲਿਆ, ਬਾਕੀ ਖਰਚਾ ਮੇਰਾ ਆਪਦਾ ਲੱਗਾ।
ਵਾਹ ਜੀ ਵਾਹ, ਇਹ ਦੋ ਵੀਰ ਆ ਗਏ ਨੇ ਜੀ। ਇਹ ਕਹਿੰਦੇ ਵੀ ਧਾਲੀਵਾਲ ਸਾਹਿਬ ਨੇ ਸੱਚੀ ਮੁੱਚੀ ਚੈਨਲਾਂ ਤੇ ਕਿਹਾ ਸੀ ਵੀ 23 ਵਾਲਾ ਮੇਰੇ ਕੋਲ ਆਵੇ। ਆਹ ਦੋ ਵੀਰ ਖੜ੍ਹ ਗਏ ਜੇ, ਜਦੋਂ ਮਰਜ਼ੀ ਆ ਕੇ ਡਿਬੇਟ ਕਰ ਲਿਆ ਜੇ। ਇਹ ਨਿਜ਼ਾਮਦੀਨ ਪਿੰਡ ਦੇ ਅਸੀਂ ਖੜ੍ਹੇ ਆ ਤੇ ਜਦੋਂ ਤੁਸੀਂ ਵੇਖ ਸਕਦੇ ਆ ਪੁਲ ਦੇ ਸਾਹਮਣੇ ਜੇ ਜੇ ਢਾਬੇ ਦੇ ਮਾਲਕ ਨੇ ਵੀਰ, ਇਹ ਕਹਿੰਦੇ ਵੀ ਮੈਨੂੰ ਨਹੀਂ ਮਿਲਿਆ, ਜਦੋਂ ਮਰਜ਼ੀ ਆ ਕੇ ਮੇਰੇ ਨਾਲ ਗੱਲਬਾਤ ਕਰ ਲੈਣ। ਇਹ ਵੀਰ ਨਹੀਂ ਆਏ।
ਆਪਣੇ ਨਹੀਂ ਗੇ ਪੈਸੇ ਆਏ। ਇਹ ਧਾਰੀਵਾਲ ਸਾਹਿਬ ਨੇ ਕਿਹਾ ਵੀ ਮੈਂ ਕਹਿੰਦਾ ਮੇਰੇ ਸਾਹਮਣੇ ਕੋਈ ਬੰਦਾ ਲੈ ਆਓ ਜਿਹਦੇ 2023 ਚ ਪੈਸੇ ਨਹੀਂ ਗੇ ਆਏ, ਪਰ ਮੈਂ ਕਹਿੰਦਾ ਮੇਰੇ ਨਹੀਂ ਗੇ ਆਏ। ਜੇ ਉਹ ਉੱਥੇ ਇੱਕ ਥੱਪੜ ਕਹਿੰਦਾ, ਮੈਂ ਵੀ ਇੱਕ ਥੱਪੜ ਕਹਿੰਦਾ ਵੀ ਮੇਰੇ ਨਹੀਂ ਗੇ ਆਏ।
ਮੇਰੇ ਵੀ ਨਹੀਂ ਆਏ, ਨਹੀਂ ਆਏ।
ਇਹਦੇ ਵੀ ਨਹੀਂ ਆਏ।
ਹਾਂ।
ਅਜੇ ਤੁਸੀਂ ਪੁੱਛੋਗੇ ਤਾਂ ਪਤਾ ਨਹੀਂ ਕਿੰਨਿਆਂ ਕੁ ਦੇ ਨਹੀਂ ਆਏ।
ਪੰਜ ਜਣੇ ਖੜ੍ਹੇ ਤੇ ਚੌਂ ਪੰਜਾਂ ਨੇ ਕਹਿ ਤਾ ਮੇਰੇ ਨਹੀਂ ਆਏ। ਤੇ ਮੈਂ ਕਹਿੰਦਾ ਜੇ ਸਰਵੇ ਕਰਨ ਲੱਗ ਪਈਏ, ਮੈਨੂੰ ਲੱਗਦਾ ਵੀ 20% ਲੋਕਾਂ ਨੂੰ ਆਏ ਨੇ, 80% ਲੋਕਾਂ ਨੂੰ ਆਏ ਨਹੀਂ।
80% ਲੋਕਾਂ ਨੂੰ ਪੈਸੇ ਨਹੀਂ ਆਏ।
ਉਹ ਸੈਂਟਰ ਦੇ ਸੀ।
ਸੈਂਟਰ ਨੇ ਜਿਹੜਾ ਦਿੱਤਾ ਸੀ 6800 ਰੁਪਈਆ, ਉਹ ਵੀ ਕਈਆਂ ਦੇ ਖਾਤਿਆਂ ਦੇ ਵਿੱਚ ਨਹੀਂ ਆਇਆ।
ਆਇਆ ਹਾਲਾਂਕਿ।
ਤੇ ਭਗਵੰਤ ਮਾਨ ਤੋਂ ਤੇ ਜਿਹੜੀ ਉਹ ਬੱਕਰੀ ਕੁਕੜੀ ਵਾਲੇ ਸੀ, ਉਹ ਨਾ ਉਹ ਹੀ ਆਏ। ਤੇ ਗਾਂਹ
ਉਹਨਾਂ ਦੇ ਇੱਕ ਹੋਰ ਮੰਤਰੀ ਨੇ ਫਿਰ ਬਿਆਨ ਦੇ ਦਿੱਤਾ, ਉਹ ਕਹਿੰਦਾ ਵੀ ਦੱਸੋ ਭੇਡਾਂ, ਬੱਕਰੀਆਂ, ਕੁਕੜੀਆਂ, ਚੂਚਿਆਂ ਦੇ ਅਸੀਂ ਦਿੰਨੇ ਆ।
ਇਹ ਤਾਂ ਜੀ ਕੁਰਸੀ ਦੀਂਹਦੀ ਉਹਨਾਂ ਨੂੰ। ਉਹਨਾਂ ਨੂੰ ਕੁਰਸੀ ਦੀਂਹਦੀ ਹੈ ਵੀ ਸਾਡੇ ਕੋਲ ਹੱਥੋਂ ਕੁਰਸੀ ਨਾ ਖੁੱਸ ਜੇ। ਇਹ ਤਾਂ ਜਨਤਾ ਨੇ ਫੈਸਲਾ ਕਰਨਾ।
ਅੱਜ ਮੁੰਡੀਆ ਸਾਹਿਬ ਦਾ ਬਿਆਨ ਸੀ, ਪਰ ਵੇਖੋ ਅਸੀਂ ਅਜੇ ਵੀ ਕਹਿੰਦੇ ਆ ਵੀ ਵੇਖੋ ਇਹ ਲੋਕ ਜਿਹੜੇ ਨੇ, ਭਗਵੰਤ ਮਾਨ ਸਾਹਿਬ ਤੁਸੀਂ ਕਹਿੰਦੇ ਹੁੰਦੇ ਸੋ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਸੋ ਲੋਕਾਂ ਨੂੰ ਇੰਨਾ ਨਾ ਤਾਓ, ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ। ਹੁਣ ਆਹ ਵੇਖ ਲਓ ਤੁਸੀਂ, ਆਹ ਹਾਲਾਤ ਨੇ, ਆਹ ਜ਼ਮੀਨ ਨੂੰ ਵੇਖ ਕੇ ਇਹਨਾਂ ਦੀਆਂ ਭੁੱਬਾਂ ਨਿਕਲ ਰਹੀਆਂ। ਔਰ ਇਹਨਾਂ ਕੋਲ ਕੋਈ ਤੇਲ ਨਹੀਂ ਹੈ, ਕੋਈ ਇਹਨਾਂ ਕੋਲ 4x4 ਵੱਡੇ ਟਰੈਕਟਰ ਨਹੀਂ ਹੈ, ਆਹ ਬੋਰ ਕਰਾਉਣ ਜੋਗੇ ਪੈਸੇ ਨਹੀਂ ਹੈ, ਜ਼ਮੀਨ ਪੱਧਰ ਕਰਨ ਜੋਗਾ ਡੀਜ਼ਲ ਨਹੀਂ ਹੈ, ਖਾਦ ਬੀਜ ਨਹੀਂ। ਸੋ ਇਹਨਾਂ ਦੇ ਮੈਂ ਕਹਿੰਦਾ ਵੀ ਛੋਟੇ ਜ਼ਿਮੀਂਦਾਰਾਂ ਦੇ ਕਰਜ਼ੇ ਜਿਹੜੇ ਨੇ ਮਾਫ ਹੋਣੇ ਚਾਹੀਦੇ। ਇਹ ਲਿਮਟਾਂ ਨੇ ਕਿ ਆੜ੍ਹਤੀ ਦੇ ਨੇ?
ਲਿਮਟਾਂ ਵੀ ਤੇ ਆੜ੍ਹਤੀਏ ਦੇ।
ਸੋ ਮੈਂ ਕਹਿੰਦਾ ਵੀ ਲਿਮਟਾਂ ਜਿਹੜੀਆਂ ਨੇ, ਲਿਮਟਾਂ ਇਹ ਜਿਹੜੀਆਂ ਮਾਫ ਹੋਣੀਆਂ ਚਾਹੀਦੀਆਂ। ਤੇ ਜਿੰਨੇ ਆੜ੍ਹਤੀ ਵੀਰ ਨੇ ਸਾਡੇ ਜੀਰੇ ਹਲਕੇ ਦੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵੇਖੋ ਬਾਹਰੋਂ ਮੁਸਲਮਾਨ ਦੂਜੀਆਂ ਸਟੇਟਾਂ ਤੋਂ ਲੋਕ ਆਏ, ਉਹ ਸਾਡੇ ਰਿਸ਼ਤੇਦਾਰ ਨਹੀਂ ਸੀ, ਪਰ ਆੜ੍ਹਤੀ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਇਹਨਾਂ ਦੀਆਂ ਫਸਲਾਂ ਮਾਰੀਆਂ ਗਈਆਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ 6 ਮਹੀਨੇ ਦਾ ਵਿਆਜ ਮਾਫ ਕਰੋ। ਦੂਜੀ ਬੇਨਤੀ ਸਕੂਲ ਵਾਲਿਆਂ ਨੂੰ, ਜਿਹੜੇ ਸਲਿੱਪਾਂ ਭੇਜਣ ਡੇ ਵੀ ਬੱਚਿਆਂ ਨੂੰ, ਮੈਂ ਕਹਿੰਦਾ ਵੀ ਹੜ੍ਹ ਪੀੜਤ ਜਿਹੜੇ ਨੇ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਮਾਫ ਕੀਤੀਆਂ ਜਾਣ। ਵੇਖੋ ਬਾਹਰਲੇ ਲੋਕ ਆ ਕੇ ਸਾਡੀ ਮਦਦ ਕਰ ਰਹੇ ਨੇ, ਤੁਸੀਂ ਤੇ ਇੱਥੋਂ ਵਾਲੇ ਜੇ। ਕਿੰਨੇ ਸਾਲ ਹੋ ਗਏ ਸਾਡੇ ਬੱਚਿਆਂ ਦੀਆਂ ਫੀਸਾਂ ਤੁਹਾਨੂੰ ਦਿੰਦਿਆਂ ਨੂੰ, ਤੇ ਜੇ ਇਸ ਵਾਰ ਕੋਈ 5-6 ਮਹੀਨੇ ਦੀ ਮਾਫ ਵੀ ਕਰ ਦੋਗੇ ਤਾਂ ਕਿੱਡੀ ਕੁ ਵੱਡੀ ਗੱਲ ਹੈ ਜੀ।
ਬਾਕੀ ਜਿਹੜੀ ਜੋ ਆਪਣੀ ਜਨਤਾ ਨੇ, ਜੋ ਆਪਣੇ ਸੰਸਦ ਜਿੰਨੀਆਂ ਵੀ ਹੈਗੀਆਂ ਨੇ, ਜਿੰਨੀ ਬਾਂਹ ਉਹਨਾਂ ਨੇ ਫੜੀ ਆ, ਸਰਕਾਰਾਂ ਦਾ ਤਾਂ ਕੋਈ ਆਸ ਹੀ ਨਹੀਂ ਹੈਗੀ।
ਬਿਲਕੁਲ, ਬਿਲਕੁਲ।
ਜਿੰਨੀ ਬਾਂਹ ਉਹਨਾਂ ਨੇ ਫੜੀ ਆ ਤੇ ਆਪਾਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ ਅਜੇ ਤੱਕ ਟਰਾਲੀਆਂ ਸੇਵਾ ਦੀਆਂ ਆਈ ਜਾ ਰਹੀਆਂ, ਕੋਈ ਸਰਕਾਰ ਦੀ ਇੱਕ ਵਿਖਾ ਦਿਓ ਟਰਾਲੀ ਆਈ।
ਬਿਲਕੁਲ, ਬਿਲਕੁਲ।
ਬਸ ਸੰਸਥਾ ਦੀਆਂ ਟਰਾਲੀਆਂ ਆ ਰਹੀਆਂ, ਸੇਵਾਦਾਰ ਆ ਰਹੇ ਨੇ ਪਿੰਡਾਂ ਚੋਂ ਇਕੱਠਾ ਤਿਲ ਤਿਲ ਇਕੱਠਾ ਕਰਕੇ ਲਿਆ ਰਹੇ ਨੇ।
ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਤੇ ਤੁਹਾਡੇ ਬੱਚਿਆਂ ਦੇ ਮੂੰਹ 'ਚ ਪਾਉਣ ਵਾਲੀ ਗੱਲ।
ਲਿਆ ਰਹੇ, ਹਾਂਜੀ, ਲਿਆ ਰਹੇ ਜੀ, ਲਿਆ ਰਹੇ।
ਸੋ ਇਹ ਸਮਾਂ ਹੁੰਦਾ ਹੈ ਵੀ ਸਰਕਾਰਾਂ ਖਜ਼ਾਨੇ ਦਾ ਮੂੰਹ ਖੋਲ੍ਹ ਦੇਣ। ਜਿਹੜਾ ਆਪਾਂ ਨੂੰ ਕਿਹਾ ਨਾ, ਆਪਾਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ 12,000 ਕਰੋੜ ਰੁਪਈਆ, ਮੈਂ ਕਹਿੰਦਾ ਲੱਖ ਲੱਖ ਰੁਪਈਆ ਵੀ ਕਿੱਲੇ ਦਾ ਦੇ ਦੇਣ ਤੇ ਮੈਨੂੰ ਲੱਗਦਾ ਫਿਰ ਵੀ ਇੰਨੇ ਪੈਸੇ ਬਚ ਜਾਣਗੇ ਸਰਕਾਰ ਕੋਲ। ਪਰ ਪਤਾ ਨਹੀਂ ਉਹ ਪੈਸੇ ਵਰਤੇ ਕਿੱਥੇ ਨੇ। ਹੁਣ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਮੈਂ ਪੈਸੇ ਦਿੱਤੇ ਨੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਪੈਸੇ ਲਏ ਨਹੀਂ, ਸਾਡੇ ਕੋਲ ਆਏ ਨਹੀਂ। ਹੁਣ ਸੱਚ ਕਿਹੜਾ ਬੋਲਦਾ, ਝੂਠ ਕਿਹੜਾ ਬੋਲਦਾ, ਅਸੀਂ ਯਕੀਨ ਕਿਹਦੇ ਤੇ ਕਰੀਏ? ਪਿੰਡ ਦੇ ਦੋ ਨਖਿੱਧ ਬੰਦੇ ਲੜਦੇ ਹੋਣ, ਆਪਾਂ ਕਹਿੰਦੇ ਯਾਰ ਬੰਦਿਆਂ 'ਚ ਆਉਂਦੇ ਨੇ, ਛੱਡੋ ਪਰਾਂ। ਹੁਣ ਅਸੀਂ ਇਹਨਾਂ ਬੰਦਿਆਂ 'ਚ ਮੰਨਾਂਗੇ, ਕਿਉਂਕਿ ਇੱਕ ਦੇਸ਼ ਦਾ ਮੁਖੀ ਏ, ਇੱਕ ਪੰਜਾਬ ਸੂਬੇ ਦਾ ਮੁਖੀ ਏ, ਇਹ ਦੋਹਾਂ ਤੇ ਯਕੀਨ ਕਿਹਦੇ ਤੇ ਕਰੀਏ? ਸੋ ਅੱਜ ਹਾਲਾਤ ਬੜੇ ਬਦ ਤੋਂ ਬਦਤਰ ਨੇ। ਸੋ ਅੱਜ ਸਰਕਾਰ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਮਦਦ ਕਰੋ ਔਰ ਸਮਾਜ ਸੇਵੀਆਂ ਨੂੰ ਬੇਨਤੀ, ਅੱਜ ਤੇ ਵੀਰ ਦੀ ਆਹ ਜ਼ਮੀਨ ਵਿਖਾਈ ਆ, ਵੇਖੋ, ਇਹਦੇ 'ਚ ਮੈਨੂੰ ਲੱਗਦਾ ਅਜੇ ਵੀ 3-4 ਫੁੱਟ ਪਾਣੀ ਹੋਣਾ ਹੈ। ਤੇ ਵੀਰ ਦਾ ਮਕਾਨ ਵਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਜੇ ਕੋਈ ਮਕਾਨ ਦੀ ਸੇਵਾ ਕਰਨੀ ਚਾਹੁੰਦਾ ਹੈ, ਜੇ ਕੋਈ ਮਾਤਾ ਬਿਮਾਰ ਰਹਿੰਦੀ ਹੈ, ਉਹਦੇ ਇਲਾਜ ਦੀ ਸੇਵਾ ਕਰਨੀ ਚਾਹੁੰਦਾ ਹੈ, ਜੇ ਕੋਈ ਬੱਚੀ ਦੀ ਫੀਸ ਦੀ ਸੇਵਾ ਕਰਨਾ ਚਾਹੁੰਦਾ ਹੈ, ਤੇ ਜੇ ਕੋਈ ਤੇਲ, ਖਾਦ, ਬੀਜ ਦੀ ਸੇਵਾ ਕਰਨੀ ਚਾਹੁੰਦਾ ਹੈ। ਸੋ ਆਹ ਨਿਜ਼ਾਮਦੀਨ ਦੇ ਵਿੱਚ, ਵੀਰ ਜੀ, ਕੀ ਸ਼ੁਭ ਨਾਮ ਆਪਣਾ?
ਕੁਲਬੀਰ ਸਿੰਘ ਜੀ।
ਕੁਲਬੀਰ ਸਿੰਘ, son of?
Kartar Singh.
Son of Kartar Singh. ਤੇ ਕਲਾਨ ਕਿਹੜੀ?
ਕਰਨਾਲ ਕਲੋਨੀ।
ਹੈਂ?
ਕਰਨਾਲ
ਕਲੋਨੀ ਮਖੂ।
ਅੱਛਾ ਜੀ, ਅਸੀਂ ਕਲੋਨੀ ਕਹਿ ਦਿੰਦੇ ਆ, ਮਖੂ ਕਲੋਨੀ ਦੇ ਵਿੱਚ, ਮਖੂ ਕਲੋਨੀ ਜਿਹੜੀ ਹੈ ਆਪਾਂ, ਹਾਂ, ਉਹ ਕਲੋਨੀ ਦੇ ਵਿੱਚ ਇਹਨਾਂ ਦਾ ਘਰ ਹੈ। ਜਦੋਂ ਆਪਾਂ ਆਹ ਲੰਘਦੇ ਆ, ਨਵਾਂ ਬ੍ਰਿਜ ਲੰਘਦੇ ਆ, ਤੇ ਜਿਹੜਾ ਪਹਿਲਾ ਪਹਿਲਾ ਪਿੰਡ ਆਉਂਦਾ ਹੈ, ਉਹ ਨਹਿਰਾਂ ਦੇ ਤੇ ਪੁਲ ਦੇ ਵਿਚਕਾਰ ਜਿਹੜਾ ਪਿੰਡ ਆਉਂਦਾ ਹੈ, ਅਸੀਂ ਉਹਨੂੰ ਕਲੋਨੀ ਕਹਿ ਦਿੰਦੇ ਹਾਂ। ਕਲੋਨੀ ਦੇ ਵਿੱਚ ਉਹ ਤੇ ਸਾਰੀਆਂ ਜਗ੍ਹਾ ਸਰਕਾਰੀ ਨੇ।
ਸਰਕਾਰੀ, ਹਾਂਜੀ, ਸਰਕਾਰੀ 'ਚ ਬੈਠੇ ਹਾਂ।
ਸਰਕਾਰੀ, ਸਰਕਾਰੀ ਆ।
ਸਰਕਾਰੀ ਕੀ ਹੈ?
ਸਰਕਾਰੀ ਵਿੱਚ, ਹਾਂਜੀ, ਬੈਠੇ ਸਰਕਾਰੀ ਵਿੱਚ ਹੀ ਆ, ਜ਼ਮੀਨ ਥੱਲੇ ਸਰਕਾਰ ਦੀ ਆ। ਬਸ ਇਹਨਾਂ ਮਕਾਨ ਆਪਦਾ ਉੱਥੇ ਬਣਾਇਆ ਆ।
ਉਹ ਤਾਂ ਫਿਰ ਕਬਜ਼ਾ ਹੀ ਏ ਸਰਕਾਰ ਦਾ।
ਕਬਜ਼ਾ, ਹਾਂਜੀ, ਸਰਕਾਰ ਦੀ ਜ਼ਮੀਨ ਥੱਲੇ ਸਰਕਾਰ ਦੀ ਹੈ, ਉੱਤੇ ਕਬਜ਼ਾ ਹੀ ਆ ਉਹਨਾਂ ਦਾ ਬਸ।
ਉੱਥੇ ਜੇ ਮੰਨ ਲਓ ਕੋਈ ਪੈਸੇ ਵੀ ਲਾ ਦਿੰਦਾ ਹੈ, ਤੇ ਉਹਦੇ ਫਿਰ ਸਰਕਾਰ ਦੀ ਰਹਿਣੀ ਹੈ।
ਉਹ ਤਾਂ ਜ਼ਮੀਨ ਤਾਂ ਸਰਕਾਰ ਦੀ ਰਹਿਣੀ ਆ।
ਕੋਈ ਪਾਸੇ ਨਹੀਂ 2-4 ਕਿੱਲੇ, ਕੋਈ 2-4 ਮਰਲੇ ਹੋਵੇ ਤੇ ਚੱਲ ਕੋਈ
ਜੇ ਸਮਾਜ ਸੇਵੀ। ਐਡੇ ਐਡੇ ਵੱਡੇ ਸਮਾਜ ਸੇਵੀ ਆਉਣ ਡਏ ਆ, ਹੋ ਸਕਦਾ ਗਰੀਬ ਨੂੰ ਕਿਤੇ ਲੈ ਕੇ 2 ਕਨਾਲਾਂ ਥਾਂ ਦੇ ਦਿੰਦੇ, ਆਪਦਾ ਮਾਲਕੀ 'ਚ ਹੀ ਬਣਾ ਲਵੇ। ਜੇ ਐਡੀਆਂ ਐਡੀਆਂ ਵੱਡੀਆਂ ਸੇਵਾ ਹੋ ਰਹੀਆਂ, ਕਿੱਡੀਆਂ ਕਿੱਡੀਆਂ ਵੱਡੀਆਂ, ਵੇਖੋ ਕਿਤੇ
ਨਿਜ਼ਾਮਦੀਨ ਦੀ ਪਿੰਡ ਦੀ ਆਪਾਂ ਕੋਈ ਜ਼ਮੀਨ ਹੋਵੇ ਪੰਚਾਇਤੀ, ਕੋਈ ਸਰਪੰਚ ਨੰਬਰਦਾਰ ਤਸਦੀਕ ਕਰਦੇ, ਕੋਈ 2-4 ਮਰਲੇ, ਤੇ ਉਹ ਤੇ ਫਿਰ ਸਰਕਾਰੀ ਜ਼ਮੀਨ ਦੇ ਵਿੱਚ ਵੀ ਜੇ ਕਿਸੇ ਸਮਾਜ ਸੇਵੀ ਨੇ ਪੈਸੇ ਲਾ ਤੇ ਉਹ ਰਹਿ ਨਹੀਂ ਸਰਕਾਰ ਦੀ।
ਇਹ ਤਾਂ ਵੇਖੋ ਜੀ, ਹੁਣ ਉਹ ਤੇ ਇਹਨਾਂ ਦੇ ਨਿਜ਼ਾਮ ਦੀ ਵਾਲਿਆਂ ਦੇ ਆ ਨਾ ਵੀ ਕੋਈ ਰੱਬ ਤਰਸੀ ਇੰਨੀ ਕਰ ਸਕਦਾ ਤੇ ਕਰੇ। ਤੇ ਹੁਣ ਉਸ ਤਰ੍ਹਾਂ ਪੈਲੀ ਤੇ ਇਹਦੀ ਆ ਵੀ ਰਜਿਸਟਰੀ ਵਾਲੀ ਆ, ਪਰ ਇੱਥੇ ਘਰ ਬਣਾਉਣ ਦਾ ਫਾਇਦਾ ਕੋਈ ਨਹੀਂਗਾ।
ਸਿਆਣਪ ਨਹੀਂ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।